ਭਗਵੰਤ ਮਾਨ ਇੱਕ ਸਟੇਜ ਤੇ ਖੜ੍ਹ ਕੇ ਇਹ ਕਹਿੰਦਾ ਕਿ ਚੰਦੂਮਾਜਰਾ ਪਾਰਲੀਮੈਂਟ 'ਚ ਮੇਰੇ ਤੋਂ ਡਰਦਾ ਹੈ।
ਭਗਵੰਤ ਮਾਨ ਦੇ ਕੋਲ ਕਿਹੜੀ ਸਿਫਤ ਆ? ਔਰ ਜਿਹਦੀ ਸ਼ਰਾਬ ਛਡਾਉਣ ਵਾਸਤੇ ਮੁੱਖ ਮੰਤਰੀ ਦਿੱਲੀ ਦੇ ਨੂੰ ਸਟੇਜ 'ਤੇ ਆਣ ਕੇ ਆਉਣਾ ਪਿਆ ਹੋਵੇ, ਰੈਲੀ ਕਰਨੀ ਪਈ ਹੋਵੇ, ਉਹ ਤੇ ਕੌਣ ਡਰੂਗਾ?
ਤੁਹਾਡੇ ਹਿਸਾਬ ਨਾਲ ਕੀ ਮੁੱਖ ਕਾਰਨ ਰਹੇ ਅਕਾਲੀ ਦਲ ਦੇ ਡਾਊਨਫਾਲ ਦੇ?
ਇਹਦੇ ਇੱਕ ਬਹੁਤ ਵੱਡੇ ਕਾਰਨ ਆ, ਅਸਲ ਮਾਇਨਿਆਂ ਵਿੱਚ ਉਹਨੂੰ ਸੀਰੀਅਸ ਨਹੀਂ ਲਿਆ, ਜਿਹਨੂੰ ਕਹਿੰਦੇ ਨਾਨੀ ਚੇਤੇ ਆਉਂਦੀ ਆ।
ਤੁਹਾਨੂੰ ਨਹੀਂ ਲੱਗਦਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਕਮਾਨ ਸੁਖਬੀਰ ਬਾਦਲ ਕੋਲੇ ਆਈ ਤਾਂ ਤਾਂ ਪ੍ਰੋਬਲਮ ਹੈ ਕੋਈ?
ਉਹਨਾਂ ਦੇ ਮੁੱਖ ਮੰਤਰੀ ਹੁੰਦਿਆਂ ਤੱਕ ਸਾਰਾ ਕੁਛ ਸਭ ਬਾਦਲ ਦੇ ਕਹਿਣ 'ਤੇ ਹੀ ਹੁੰਦਾ ਰਿਹਾ ਔਰ ਉਹਦਾ ਪੰਜਾਬ ਨੂੰ ਫਾਇਦਾ ਵੀ ਹੋਇਆ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਪਾਰਟੀ ਵਿਧਾਨ ਸਭਾ 'ਚ ਉੱਥੇ ਸਟਰੋਂਗ ਨਹੀਂ ਰਹੀ ਤਾਂ ਲੋਕ ਸਭਾ 'ਚ ਤੁਹਾਨੂੰ ਖਤਰਾ ਹੈ?
ਗ੍ਰਹਿ ਮੰਤਰੀ ਨੂੰ ਹੌਸ 'ਚ ਉੱਠ ਕੇ ਕਹਿਣਾ ਪਿਆ ਵੀ ਚੰਦੂਮਾਜਰਾ ਦੀ ਗੱਲ ਬਿਲਕੁਲ ਠੀਕ ਆ। ਮੋਦੀ ਨੇ ਇੱਕੇ ਦਬਕਾ ਮਾਰਿਆ ਵੀ ਜਾਂ ਤਾਂ ਬੰਦ ਕਰਾ ਦੂੰਗਾ, ਨਹੀਂ ਸਹੀ ਮੁੱਲ ਲਾਓ।
ਤੁਹਾਡੇ ਖਿਲਾਫ ਲੋਕ ਸਭਾ ਸੀਟ ਦੇ ਵਿੱਚ ਕਾਫੀ ਨਾਮ ਆ ਰਹੇ ਨੇ।
ਵੀ ਵੱਡੀ ਤੋਂ ਵੱਡੀਆਂ ਤੋਪਾਂ ਕਾਂਗਰਸ ਨੇ ਬੀੜਤੀਆਂ ਜੀ ਪੰਜਾਬ 'ਚ, ਉਹਨਾਂ ਤੋਪਾਂ ਵਿੱਚੋਂ ਅੰਬਿਕਾ ਸੋਨੀ ਵੀ ਤੋਪ ਸੀ। ਕੈਪਟਨ ਅਮਰਿੰਦਰ ਸਿੰਘ ਤੋਂ ਵੱਡੀ ਤੋਪ ਨਹੀਂ ਕਾਂਗਰਸ ਕੋਲ, ਮੈਂ ਉਹ ਵੀ ਹਰਾਇਆ। ਹੁਣ ਜਿਹਨੂੰ ਮਰਜ਼ੀ ਲਿਆਉਣ, ਚੋਣ ਤਾਂ ਲਿਆਉਣਾ ਹੀ ਲਿਆਉਣਾ, ਕਿਸੇ ਨੂੰ ਵੀ ਆਵੇ।
Press the bell icon and never miss a video from newsnumber.com.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpal singh brar news number ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਲੋਕ ਸਭਾ ਇਲੈਕਸ਼ਨਸ ਬਹੁਤ ਨਜ਼ਦੀਕ ਆ ਗਏ ਨੇ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਕਾਫੀ ਖਲਬਲੀ ਮੱਚੀ ਹੋਈ ਹੈ। ਕਾਫੀ ਅੰਦਾਜ਼ੇ ਲੱਗ ਰਹੇ ਨੇ ਵੀ ਟਿਕਟ ਕਿਸ ਨੂੰ ਮਿਲੇਗੀ ਔਰ ਅਨੰਦਪੁਰ ਸਾਹਿਬ ਹਲਕੇ ਤੋਂ ਵੀ ਕਾਫੀ ਜੋ ਅੰਦਾਜ਼ੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਲਾ ਰਹੇ ਨੇ। ਸਾਡੇ ਨਾਲ ਅਨੰਦਪੁਰ ਲੋਕ ਸਭਾ ਕਨਸਟੀਚੁਐਂਸੀ ਤੋਂ ਸਾਂਸਦ prem singh chandumajra, ਜੋ ਕਿ ਸੀਨੀਅਰ ਅਕਾਲੀ ਆਗੂ ਵੀ ਨੇ, ਉਹ ਸਾਡੇ ਨਾਲ ਹਾਜ਼ਰ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਉਣ ਵਾਲੀ ਲੋਕ ਸਭਾ ਇਲੈਕਸ਼ਨਸ ਬਾਰੇ, ਮੌਜੂਦਾ ਅਕਾਲੀ ਦਲ ਦੇ ਪੰਜਾਬ ਦੇ ਵਿੱਚ ਹਾਲਾਤਾਂ ਦੇ ਬਾਰੇ। ਚੰਦੂਮਾਜਰਾ ਸਾਹਿਬ, ਸਭ ਤੋਂ ਪਹਿਲਾਂ ਤਾਂ news number ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you, ਮਿਹਰਬਾਨੀ।
ਚੰਦੂਮਾਜਰਾ ਸਾਹਿਬ, ਇੱਕ ਅਕਾਲੀ ਦਲ ਪਾਰਟੀ ਸੀ ਜਦੋਂ ਜਿਹਨਾਂ ਨੇ 10 ਸਾਲ ਹੁਣੇ ਰਾਜ ਕੀਤਾ। ਜਦੋਂ ਇੱਕ ਵਾਰੀ 5 ਸਾਲ ਇੱਕ ਸਰਕਾਰ ਰਾਜ ਕਰ ਜਾਂਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਵਾਰੀ ਵੀ ਉਸੇ ਸਰਕਾਰ ਨੇ ਆਉਣਾ ਇੱਕ ਵੱਡੀ ਗੱਲ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਬੜਾ ਬਣ ਜਾਂਦਾ ਉਸ ਸਰਕਾਰ ਤੇ, ਤਾਂ ਹੀ ਉਹ ਦੁਬਾਰਾ ਉਸੇ ਸਰਕਾਰ ਨੂੰ, ਦੁਬਾਰਾ ਉਸੇ ਪਾਰਟੀ ਨੂੰ ਸਰਕਾਰ ਦੇ ਵਿੱਚ ਲਿਆਉਂਦੀ ਹੈ, ਦੁਬਾਰਾ ਉਸੇ ਪਾਰਟੀ ਨੂੰ ਵੋਟਾਂ ਪਾ ਕੇ ਉਹ 'ਤੇ ਆਪਣਾ ਵਿਸ਼ਵਾਸ ਜਤਾਉਂਦੀ ਹੈ। 10 ਸਾਲਾਂ ਤੱਕ ਐਡਾ ਤਕੜਾ ਵਿਸ਼ਵਾਸ ਕਿ ਦੋ ਵਾਰੀ ਸਰਕਾਰ ਬਣ ਜੇ, ਪਰ ਅਚਾਨਕ ਇੰਨੀ ਬੁਰੀ ਹਾਲਤ ਹੁੰਦੀ ਹੈ ਕਿ ਪਾਰਟੀ ਵਿਰੋਧੀ ਧਿਰ ਦੇ ਵਿੱਚ ਵੀ ਨਹੀਂ ਰਹਿੰਦੀ, ਇੰਨੀਆਂ ਸੀਟਾਂ ਵੀ ਨਹੀਂ ਲੈ ਪਾਉਂਦੀ ਵੀ ਉਹ ਵਿਰੋਧੀ ਧਿਰ ਦੇ ਵਿੱਚ ਹੀ ਬੈਠੇ। ਤੁਸੀਂ ਅਕਾਲੀ ਦਲ ਦੇ ਵਿੱਚ ਜਾਂ ਤੁਸੀਂ ਕਹਿ ਲਓ ਤੁਸੀਂ ਰਾਜਨੀਤੀ ਦੇ ਵਿੱਚ ਆਪਣੀ ਉਮਰ ਲਗਾਤੀ ਸਾਰੀ, ਤੁਸੀਂ ਬਹੁਤ ਸੀਨੀਅਰ ਨੇਤਾ ਹੋ, ਤੁਹਾਡੇ ਹਿਸਾਬ ਨਾਲ ਕੀ ਮੁੱਖ ਕਾਰਨ ਰਹੇ ਅਕਾਲੀ ਦਲ ਦੇ ਡਾਊਨਫਾਲ ਦੇ?
ਦੇਖੋ, ਗੱਲ ਤਾਂ ਵਾਕਈ ਅਚੰਭੇ ਵਾਲੀ ਆ ਵੀ 10 ਸਾਲ ਰਾਜ ਕੀਤਾ ਹੋਵੇ ਤੇ ਅਕਾਲੀ ਦਲ ਪੰਜਾਬ ਦੀ ਇੱਕ ਪਹਿਰੇਦਾਰ ਪਾਰਟੀ ਦੇ ਤੌਰ 'ਤੇ ਮੰਨੀ ਜਾਂਦੀ ਹੋਵੇ, ਵੀ ਵਿਰੋਧੀ ਧਿਰ ਵਿੱਚ ਵੀ ਨਾ ਆ ਸਕੀ ਹੋਵੇ, ਅਚੰਭੇ ਵਾਲੀ ਗੱਲ ਤਾਂ ਹੈ। ਪਰ ਇਹਦੇ ਇੱਕ ਬਹੁਤ ਵੱਡੇ ਕਾਰਨ ਆ। ਕਾਰਨ ਇਹ ਹੋਇਆ ਵੀ 10 ਸਾਲ ਲਗਾਤਾਰ ਅਕਾਲੀ ਦਲ ਰਾਜ 'ਚ ਰਿਹਾ ਅਤੇ ਇੱਕ ਸੋਸ਼ਲ ਮੀਡੀਆ ਦੇ ਵਿੱਚ ਇੱਕ ਬੜੇ ਯੋਜਨਾਬੱਧ ਤਰੀਕੇ ਨਾਲ ਜਿਹੜਾ ਪ੍ਰਚਾਰ ਹੋਇਆ ਅਕਾਲੀ ਦਲ ਦੇ ਵਿਰੁੱਧ, ਅਕਾਲੀ ਦਲ ਦੀ ਲੀਡਰਸ਼ਿਪ ਨੇ ਅਸਲ ਮਾਇਨਿਆਂ ਵਿੱਚ ਉਹਨੂੰ ਸੀਰੀਅਸ ਨਹੀਂ ਲਿਆ।
ਉਹਦਾ ਕੋਈ ਮਤਲਬ ਢੁਕਵਾਂ ਜਵਾਬ ਜਾਂ ਉਸ ਪਲੇਟਫਾਰਮ 'ਤੇ ਉਹਨੂੰ ਕਾਊਂਟਰ ਕਰਨ ਦੀ ਗੱਲ ਬਿਲਕੁਲ ਅਣਗੌਲਿਆਂ ਕਰਤੀ। ਕੇਵਲ ਅਤੇ ਕੇਵਲ ਆਪਣੇ ਵਿਕਾਸ ਦੇ ਕੰਮ 'ਤੇ, ਆਪਣੀ ਲੋਕਾਂ ਪ੍ਰਤੀ ਵਚਨਬੱਧਤਾ ਦੇ ਕੰਮ 'ਤੇ, ਜਾਂ ਇਹ ਕਹਿ ਲਓ ਵੀ ਆਪਣੇ ਕੀਤੇ ਕੰਮਾਂ 'ਤੇ ਮਾਣ ਕਰਕੇ ਇਹ ਸੋਚ ਲਿਆ ਵੀ ਅਸੀਂ ਇੰਨੇ ਕੰਮ ਕੀਤੇ ਨੇ, ਲੋਕ ਸਾਨੂੰ ਹਰ ਹਾਲਤ ਵੋਟ ਪਾਉਣਗੇ ਹੀ ਪਾਉਣਗੇ, ਕਿਉਂਕਿ ਤਰੱਕੀ ਬਹੁਤ ਹੋਈ ਆ। ਦੇਖੋ, ਜਿਹੜੇ ਪੰਜਾਬ ਦੇ ਵਿੱਚ ਮਤਲਬ ਕੋਈ ਐਸਾ ਜ਼ਿਲ੍ਹਾ ਨਹੀਂ ਸੀ ਜਿੱਥੇ ਤਿੰਨ ਤਿੰਨ ਚਾਰ ਚਾਰ ਥਾਵਾਂ 'ਤੇ ਰੇਲਵੇ ਫਾਟਕਾਂ 'ਤੇ ਲੋਕ ਨਹੀਂ ਸੀ ਰੋਕੇ ਜਾਂਦੇ। ਕੋਈ ਜ਼ਿਲ੍ਹਾ ਪੰਜਾਬ ਦਾ ਲਾ ਲਿਓ, ਘੰਟਿਆਂ ਬੱਧੀ ਦੀ ਟ੍ਰੈਫਿਕ ਰੁਕੀ ਰਹਿੰਦੀ ਸੀ। ਅਤੇ 10 ਸਾਲਾਂ ਦੇ ਵਿੱਚ ਮੇਰਾ ਖਿਆਲ 150 ਤੋਂ ਵੱਧ ਤਾਂ ਫਲਾਈਓਵਰ ਬਣਿਆ ਪੰਜਾਬ 'ਚ। ਆਹ ਹੁਣ ਮੋਹਾਲੀ ਤੋਂ ਬਠਿੰਡੇ ਨੂੰ 5 ਘੰਟੇ ਲੱਗਦੇ ਸੀ, ਹੁਣ 2.5 ਘੰਟੇ 'ਚ ਬਠਿੰਡੇ ਪਹੁੰਚ ਜਾਂਦੇ ਹਾਂ। ਮਤਲਬ ਇਸ ਤਰ੍ਹਾਂ ਦੇ ਕੰਮ ਜਿਹੜੇ ਹੋਏ। ਹੁਣ ਪੰਜਾਬ ਕਦੇ ਸੋਚਿਆ ਸੀ ਵੀ ਅੰਤਰਰਾਸ਼ਟਰੀ ਹਵਾਈ ਅੱਡੇ ਦੋ, ਸਭ ਤੋਂ ਛੋਟੀ ਸਟੇਟ ਆ, ਮਤਲਬ ਮੇਰਾ ਖਿਆਲ ਯੂਪੀ ਦੇ ਵਿੱਚ ਜਾਂ ਆਪਣਾ ਰਾਜਸਥਾਨ ਦੇ ਵਿੱਚ ਵੀ ਅੰਤਰਰਾਸ਼ਟਰੀ ਹਵਾਈ ਅੱਡੇ ਨਹੀਂ ਦੋ ਦੋ, ਪੰਜਾਬ ਦੇ ਵਿੱਚ ਦੋ ਅੰਤਰਰਾਸ਼ਟਰੀ ਹਵਾਈ ਅੱਡੇ ਹੋ ਗਏ, ਡੋਮੈਸਟਿਕ ਏਅਰਪੋਰਟ ਹੋ ਗਏ। ਮਤਲਬ ਕਨੈਕਟੀਵਿਟੀ ਮਤਲਬ ਇੰਨੀ ਵਧੀਆ ਹੋਈ ਜਿਹੜੀ ਕਿ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਵੀ, NRI ਨੂੰ ਵੀ ਅਤੇ ਇਨਵੈਸਟਰ ਨੂੰ ਵੀ, ਜਿਹਦੀ ਸਭ ਤੋਂ ਵੱਡੀ ਲੋੜ ਸੀ ਕਨੈਕਟੀਵਿਟੀ ਦੀ ਔਰ ਪਾਵਰ ਸੈਕਟਰ ਦੀ। ਪਾਵਰ ਮੇਰਾ ਖਿਆਲ ਆ ਇੱਕ ਮਿੰਟ ਲਈ ਵੀ ਪਾਵਰ ਬ੍ਰੇਕ ਨਹੀਂ ਹੋਈ ਪਿਛਲੇ 10 ਸਾਲਾਂ 'ਚ, ਪਾਵਰ ਸਰਪਲਸ ਕਰਤੀ ਪੰਜਾਬ 'ਚ। ਮਤਲਬ ਦੋ ਗੱਲਾਂ ਜਿਹੜੀਆਂ ਸੀ। ਤੀਜੀ ਗੱਲ ਸੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਸੀ, ਉਹ ਅਸੀਂ ਰਾਈਟ ਟੂ ਇਨਫੋਰਮੇਸ਼ਨ ਐਕਟ ਲਿਆਣ ਕੇ, ਰਾਈਟ ਟੂ ਸਰਵਿਸ ਐਕਟ ਲਿਆ ਕੇ ਮਤਲਬ ਇੱਕ ਟਾਈਮ ਬਾਉਂਡ ਕਰਤਾ ਵੀ ਇਸ ਟਾਈਮ ਦੇ ਵਿੱਚ ਵਿੱਚ ਜਵਾਬ ਦੇਣਾ ਪਊ, ਨਾ ਦਿੱਤਾ ਤਾਂ ਜੁਰਮਾਨਾ ਹੋਊ ਅਫਸਰਾਂ ਤੱਕ ਨੂੰ। ਜਾਣੀ ਸੁਵਿਧਾ ਕੇਂਦਰ ਲਿਆਣ ਕੇ ਜਾਣੀ ਲੋਕਾਂ ਨੂੰ ਜਾਣੀ ਜਿਹੜੀ ਪਰੇਸ਼ਾਨੀਆਂ ਆਉਂਦੀਆਂ ਸੀ ਨਾ ਐਡਮਿਨਿਸਟ੍ਰੇਟਿਵ ਲੈਵਲ 'ਤੇ, ਉਹ ਦੂਰ ਹੋਈਆਂ। ਅਤੇ ਇਹਦੇ ਨਾਲ ਇੱਕ ਐਸਾ ਲੱਗ ਰਿਹਾ ਸੀ ਵੀ ਪੰਜਾਬ ਦੇ ਵਿੱਚ ਹੁਣ ਲੋਕ ਅਕਾਲੀਆਂ ਨੂੰ ਹੀ ਸੱਤਾ ਦੇਣਗੇ। ਪਰ ਦੂਜੇ ਪਾਸੇ ਜਿਹੜੇ ਵਿਰੋਧੀ ਸੀ, ਉਹਨਾਂ ਨੇ ਮਨ ਘੜਤ ਕਹਾਣੀਆਂ ਬਣਾ ਕੇ, ਐਸੇ ਇਲਜ਼ਾਮ ਲਾ ਕੇ ਦੁਨੀਆ 'ਚ, ਦੁਨੀਆ ਦੇਖੋ ਕਿਤੇ
ਇਹ ਤੁਹਾਡੇ ਗਰਾਊਂਡ ਲੈਵਲ ਤੇ ਕੀਤੇ ਕੰਮ, ਤੁਹਾਡੇ ਗਰਾਊਂਡ ਲੈਵਲ ਤੇ ਕੀਤੇ ਕੰਮ ਨਹੀਂ ਲੋਕਾਂ ਨੇ ਮੰਨੇ ਤੇ ਅਫਵਾਹਾਂ ਲੋਕਾਂ ਨੇ ਮੰਨੀਆਂ, ਇਹ ਕਿਸ ਤਰ੍ਹਾਂ ਹੋ ਸਕਦਾ?
ਅਸੀਂ, ਹਾਂ ਗੱਲ ਅਸੀਂ ਸਹੀ ਮਾਇਨਿਆਂ ਵਿੱਚ ਅਸੀਂ ਆਪਣੇ ਕੰਮਾਂ ਨੂੰ ਮਤਲਬ ਪ੍ਰਚਾਰ ਨਹੀਂ ਸਕੇ, ਜਾਂ ਜਿਹੜੀ ਸਾਡੇ ਵਿਰੁੱਧ ਗਲਤ ਪ੍ਰਚਾਰ ਹੋ ਰਿਹਾ ਅਸੀਂ ਉਹਨੂੰ ਕਾਊਂਟਰ ਨਹੀਂ ਕਰ ਸਕੇ।
ਪ੍ਰਚਾਰ ਜਦੋਂ ਹੁੰਦਾ ਉਹਦੇ ਵਿੱਚ ਕੁਛ ਨਾ ਕੁਛ ਸੱਚਾਈ ਤਾਂ ਹੁੰਦੀ ਹੈ। ਮਤਲਬ ਪ੍ਰਚਾਰ ਵੀ ਇਸ ਹੱਦ ਤੱਕ ਹੋ ਗਿਆ ਨਾ ਵੀ ਲੋਕਾਂ ਨੇ ਬੋਰਡ ਲਾਤੇ ਵੀ ਅਸੀਂ ਅਕਾਲੀ ਦਲ ਨੂੰ, ਅਕਾਲੀ ਵਾਲਿਆਂ ਨੂੰ ਅੰਦਰ ਨਹੀਂ ਵੜਨ ਦੇਣਾ।
ਨਹੀਂ, ਇਹਦੇ ਤੱਕ ਮੈਂ ਕਹਿੰਦਾ ਵੀ ਪ੍ਰਚਾਰ ਇਹ ਜਿਹੜੀਆਂ ਗੱਲਾਂ ਵਿਕਾਸ ਦੀਆਂ ਸੀ, ਹੁਣ ਕੰਪੈਰੀਜ਼ਨ 'ਚ ਪਤਾ ਲੱਗਦਾ ਨਾ। ਹੁਣ ਲੋਕਾਂ ਦੇ ਯਾਦ ਆਉਂਦੀ ਹੈ ਜਦ ਬਿਜਲੀ ਦੇ ਕੱਟ ਲੱਗੇ, ਜਿਹਨੂੰ ਕਹਿੰਦੇ ਨਾਨੀ ਚੇਤੇ ਆਉਂਦੀ ਆ, ਫਿਰ ਉਦੋਂ ਪਤਾ ਲੱਗਿਆ ਵੀ ਬਾਦਲ ਯਾਦ ਆਇਆ ਵੀ ਯਾਰ ਕਮਾਲ ਦੀ ਗੱਲ ਹੈ, ਬਾਦਲ ਦੇ ਰਾਹ 'ਚ ਇੱਕ ਮਿੰਟ ਨਹੀਂ ਸੀ ਜਾਂਦੀ, ਉਹੀ ਪੰਜਾਬ ਆ, ਉਹੀ ਬਿਜਲੀ ਆ।
ਪਹਿਲੇ 5 ਸਾਲ ਲੋਕਾਂ ਨੇ ਅਕਾਲੀ ਦਲ ਦਾ ਵਿਕਾਸ ਵੀ ਦੇਖਿਆ, ਸ਼ਾਇਦ ਉਦੋਂ ਵੀ ਅਫਵਾਹਾਂ ਤਾਂ ਵਿਰੋਧੀ ਫੈਲਾਉਂਦੇ ਸੀ। ਉਸ ਤੋਂ ਬਾਅਦ ਅਗਲੇ 5 ਸਾਲ ਦੇ ਵਿੱਚ ਜਿਹੜਾ ਡਾਊਨਫਾਲ ਆਉਣ ਦੀ ਗੱਲ ਹੋਈ, ਅਗਲੇ 5 ਸਾਲ ਦੇ ਵਿੱਚ ਨੁਕਸਾਨ ਹੋਇਆ। ਤੁਹਾਨੂੰ ਨਹੀਂ ਲੱਗਦਾ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਕਮਾਨ ਸੁਖਬੀਰ ਬਾਦਲ ਕੋਲੇ ਆਈ ਤਾਂ ਪ੍ਰੋਬਲਮ ਹੈ ਕੋਈ?
ਨਹੀਂ ਨਹੀਂ, ਐਸਾ ਕੋਈ ਨਹੀਂ ਸੀ। ਸਾਹਿਬ ਬਾਦਲ ਦੀ ਕਮਾਂਡ ਹੀ ਰਹੀ, ਸਾਹਿਬ ਬਾਦਲ ਹੀ ਮੁੱਖ ਮੰਤਰੀ ਰਹੇ। ਉਹਨਾਂ ਦੇ ਮੁੱਖ ਮੰਤਰੀ ਹੁੰਦਿਆਂ ਤੱਕ ਸਾਰਾ ਕੁਛ ਸਾਹਿਬ ਬਾਦਲ ਦੇ ਕਹਿਣ 'ਤੇ ਹੀ ਹੁੰਦਾ ਰਿਹਾ।
ਅਤੇ ਜਿੱਥੇ ਤੱਕ ਐਡਮਿਨਿਸਟ੍ਰੇਟਿਵ ਲੈਵਲ 'ਤੇ, ਜਿੱਥੇ ਤੱਕ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ, ਉੱਥੇ ਸੁਖਬੀਰ ਦਾ ਦਖਲ ਸੀ, ਉੱਥੇ ਸੁਖਬੀਰ ਦਾ ਵਿਜ਼ਨ ਵੀ ਸੀ ਔਰ ਉਹਦਾ ਪੰਜਾਬ ਨੂੰ ਫਾਇਦਾ ਵੀ ਹੋਇਆ। ਬਹੁਤ ਐਸੇ ਕੰਮ ਹੋਏ ਨੇ ਜਿਨ੍ਹਾਂ ਦੇ ਨਾਲ ਪੰਜਾਬ ਮਤਲਬ ਬਹੁਤ ਅੱਗੇ ਲੰਘਿਆ। ਆਹ ਪਿਛਲੇ ਹੁਣ 2 ਸਾਲਾਂ 'ਚ ਪੰਜਾਬ ਨੂੰ ਬਹੁਤ ਥਾਵਾਂ 'ਤੇ ਬ੍ਰੇਕਾਂ ਲੱਗੀਆਂ। ਜਿਹੜੇ ਕੰਮ ਅਸੀਂ ਮਤਲਬ ਤੋਰੇ ਸੀ, ਉਹ ਕੰਮਾਂ ਨੂੰ ਬ੍ਰੇਕ ਲੱਗ ਗਈ। ਮਤਲਬ ਇਸ ਗੱਲ ਦਾ ਪਛਤਾਵਾ ਲੋਕਾਂ ਨੂੰ ਹੁਣ ਹੋ ਰਿਹਾ। ਉਦੋਂ ਜ਼ਰੂਰ ਲੋਕਾਂ ਨੂੰ ਇੱਕ ਕਿਸਮ ਦਾ ਇਹ ਹੋ ਲਿਆ ਵੀ ਸ਼ਾਇਦ ਜਿਹੜਾ ਇਲਜ਼ਾਮ ਲੱਗ ਰਹੇ ਨੇ ਸ਼ਾਇਦ ਇਹ ਸਹੀ ਨੇ। ਪਰ ਹੁਣ ਨਸ਼ਿਆਂ ਦੀ ਗੱਲ ਆ, ਹੁਣ ਨਸ਼ਿਆਂ ਦੇ ਉਦੋਂ ਸਾਡੇ ਕਈ ਵਜ਼ੀਰਾਂ 'ਤੇ ਦੋਸ਼ ਲਾਤੇ ਵੀ ਇਹ ਨਸ਼ੇ ਪਕਾਉਂਦੇ ਨੇ, ਨਸ਼ੇ ਖਾਂਦੇ ਨੇ। ਅੱਜ ਹੁਣ ਅਸਲੀਅਤ ਜਦੋਂ ਸਾਹਮਣੇ ਆਈ ਹੈ, ਹੁਣ ਕਾਂਗਰਸ ਦੇ ਆਪ ਦੇ MLA, ਆਪ ਦੇ ਵਜ਼ੀਰ ਮੁੱਖ ਮੰਤਰੀ ਦੀ ਹਾਜ਼ਰੀ 'ਚ, ਮੰਤਰੀਆਂ ਦੀ ਹਾਜ਼ਰੀ 'ਚ ਇਲਜ਼ਾਮ ਲਾ ਰਹੇ ਨੇ ਵੀ ਸਰਕਾਰ 'ਤੇ ਵੀ ਸਾਡੀ ਸਰਕਾਰ, ਸਾਡੇ MLA, sorry ਸਾਡੇ ਅਫਸਰ ਨਸ਼ੇ ਵੇਚ ਰਹੇ ਨੇ, ਨਸ਼ੇ ਵੇਚਣ ਵਾਲਿਆਂ ਦੀ ਸਰਪ੍ਰਸਤੀ ਕਰ ਰਹੇ ਨੇ। ਹੁਣ ਆਪਣਾ ਕੁਲਵੀਰ ਸਿੰਘ ਜੀਰੇ ਨੇ ਦੋਸ਼ ਲਾਇਆ ਅਤੇ ਦੋਸ਼ ਲਾਇਆ, ਉਹਨੂੰ ਪਾਰਟੀ 'ਚੋਂ ਕੱਢਤਾ। ਹੁਣ ਕਾਂਗਰਸ ਦੀ ਅਸਲੀ ਚਿਹਰਾ ਨੰਗਾ ਹੋ ਰਿਹਾ, ਹੁਣ ਪਤਾ ਲੱਗ ਰਿਹਾ।
ਚੰਦੂਮਾਜਰਾ ਸਾਹਿਬ, ਜਿਹੜੀ ਅਸਲ ਦੇ ਵਿੱਚ ਨਾ ਜਦੋਂ ਆਪਾਂ ਸਿਆਸਤ ਨੂੰ ਸਮਝਣ ਲੱਗਦੇ ਹਾਂ, ਸ਼ਾਇਦ ਤੁਸੀਂ ਪੁਰਾਣੇ ਹੋ, ਉਹ ਤੁਹਾਡੇ ਵੇਲਿਆਂ ਦੇ ਵਿੱਚ ਇਹ ਨਹੀਂ ਹੁੰਦਾ ਸੀ ਜਿਹੜਾ ਅੱਜ ਕੱਲ੍ਹ ਇੱਕ ਮਜ਼ਾਕ ਦਾ ਪਾਤਰ ਬਣ ਜਾਂਦਾ ਇੱਕ ਸੀਨੀਅਰ ਅਫਸਰ। ਚਲੋ ਕੁਲਬੀਰ ਸਿੰਘ ਜੀਰਾ ਨੇ ਵੀ ਉਸ 'ਤੇ ਲਗਾਏ ਇਲਜ਼ਾਮ, ਸ਼ਾਇਦ ਉਹਦੀ ਇਨਸਾਫ ਨਹੀਂ ਹੋ ਪਾਇਆ ਜਾਂ ਕੁਛ ਵੀ ਹੈ, ਜੋ ਕੁਛ ਵੀ ਕਾਂਗਰਸ ਦੇ ਬਾਰੇ ਦਿਖਦਾ, ਪਰ ਉਸੇ ਆਈਜੀ ਨੂੰ ਸੁਖਬੀਰ ਬਾਦਲ ਨੇ ਵੀ ਕਿਹਾ ਸੀ ਮੇਰੀ ਸਰਕਾਰ ਆ ਜਾਣ ਦੇ ਮੈਂ ਦੇਖੂੰਗਾ। ਇਹ ਮਤਲਬ ਇਹ ਸਿਆਸਤ ਦੀਆਂ ਘੜੀਆਂ ਉਹ ਚੰਗੀਆਂ ਨਹੀਂ ਜਿਹੜੀਆਂ ਡਿਕਟੇਟਰਸ਼ਿਪ ਆਪਣੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੁਹਾਡੇ ਸਮਿਆਂ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਨਹੀਂ ਹੁੰਦਾ ਹੋਏਗਾ।
ਨਹੀਂ ਦੇਖੋ, ਇਹਦੇ ਤਾਂ ਕੋਈ ਦੋ ਰਾਵਾਂ ਨਹੀਂ ਵੀ ਸਿਆਸੀ ਦਖਲਅੰਦਾਜ਼ੀ ਪ੍ਰਸ਼ਾਸਨ ਦੇ ਵਿੱਚ ਵੱਧ ਗਈ ਔਰ ਉਹਦਾ ਨੁਕਸਾਨ ਵੀ ਬਹੁਤ ਵੱਡਾ ਹੋਇਆ। ਪਰ ਇਹ ਵੀ ਗੱਲ ਜ਼ਰੂਰੀ ਹੈ ਵੀ ਬਿਨਾਂ ਪੋਲੀਟੀਕਲ ਕਮਾਂਡ ਦੇ ਕਦੇ ਰਾਜ ਨਹੀਂ ਚੱਲਦੇ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਪੋਲੀਟੀਕਲ ਕਮਾਂਡ ਜਿਹੜੀ ਆ ਬਿਊਰੋਕਰੇਟਿਕ ਸੈਟਅਪ 'ਤੇ ਹੋਣੀ ਚਾਹੀਦੀ ਆ, ਪਰ ਇੱਕ ਸਿਸਟਮ ਹੁੰਦਾ, ਇੱਕ ਸ਼ਿਸ਼ਟਾਚਾਰ ਹੁੰਦਾ, ਇੱਕ ਕਾਨੂੰਨ ਹੁੰਦਾ, ਉਸ ਦਾਇਰੇ 'ਚ ਹੀ ਰਹਿਣਾ ਚਾਹੀਦਾ। ਪਰ ਮੇਰਾ ਕਹਿਣ ਦਾ ਮਤਲਬ ਤਾਂ ਇਹ ਆ ਵੀ ਜਿਹੜੀ ਰੂਲਿੰਗ ਪਾਰਟੀ ਹੋਵੇ, ਉਸ ਰੂਲਿੰਗ ਪਾਰਟੀ ਦੇ ਵਿਧਾਇਕ ਉਸੇ ਸਰਕਾਰ 'ਤੇ ਦੋਸ਼ ਲਾਉਣ, ਫਿਰ ਤਾਂ ਕੋਈ ਝੂਠ ਵਾਲੀ ਗੱਲ ਨਹੀਂ ਨਾ ਰਹਿੰਦੀ, ਫਿਰ ਤਾਂ ਸੱਚੇ ਹੁੰਦਾ।
ਇਹਦੇ ਵਿੱਚ ਜਿਹੜਾ ਤੁਹਾਡਾ ਆਪਾਂ ਵੈਸੇ ਲੋਕ ਸਭਾ ਇਲੈਕਸ਼ਨ ਦੇ ਬਾਰੇ ਮੇਨਲੀ ਡਿਸਕਸ ਕਰਾਂਗੇ, ਪਰ ਗੱਲ ਫਿਰ ਵੀ ਉੱਥੇ ਹੀ ਆ ਜਾਂਦੀ ਹੈ ਕਿਉਂਕਿ ਤੁਸੀਂ ਉਸੇ ਪਾਰਟੀ ਨੂੰ ਰਿਪਰੈਜ਼ੈਂਟ ਕਰਨਾ, ਉਸ ਪਾਰਟੀ ਦੀ ਰੈਪੂਟੇਸ਼ਨ ਕੀ ਹੈ, ਕਿੱਥੇ ਖੜ੍ਹੀ ਹੈ, ਕੀ ਲੋਕ ਉਹਦੇ ਬਾਰੇ ਸੋਚਦੇ ਹੈ। ਅੱਜ ਤੁਹਾਡੇ ਨਾਲ ਤੁਹਾਡੇ ਕੁਲੀਗ ਰਣਜੀਤ ਸਿੰਘ ਬ੍ਰਹਮਪੁਰਾ ਵਰਗੇ, ਰਤਨ ਅਜਨਾਲਾ ਵਰਗੇ, ਉਹ ਇੱਕ ਤਾਂ ਕੋਈ ਆਮ ਬੰਦਾ ਪਾਰਟੀ ਛੱਡ ਕੇ ਜਾਵੇ ਤਾਂ ਅਲੱਗ ਗੱਲ ਹੈ, ਪਰ ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ, ਜਿਨ੍ਹਾਂ ਨੇ sharomani akali dal ਪਾਰਟੀ ਦੇ ਜਦੋਂ ਖੜ੍ਹੀ ਹੋਈ ਸੀ ਉਦੋਂ ਉਹਨਾਂ ਨੇ ਪੂਰਾ ਉਹਨਾਂ ਦਾ ਹੱਕ ਦਿੱਤਾ, ਉਹ ਵੀ ਪਾਰਟੀ ਤੋਂ ਬਾਗੀ ਹੋ ਗਏ। ਸੁਖਬੀਰ ਸਿੰਘ ਬਾਦਲ ਨੇ ਅੱਜ ਬਿਆਨ ਦਿੱਤਾ ਕਿ ਜਦ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹੇਗਾ ਉਹਨਾਂ ਨੂੰ ਮੈਂ ਵਾਪਸ ਨਹੀਂ ਲਵਾਂਗਾ। ਇਹ ਚੀਜ਼ਾਂ ਦਾ ਪਾਰਟੀ ਨੂੰ ਨੁਕਸਾਨ ਨਹੀਂ, ਤੁਹਾਨੂੰ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਨੁਕਸਾਨ ਨਹੀਂ?
ਦੇਖੋ, ਕਈ ਵਾਰੀ ਬੰਦਾ ਮਤਲਬ ਜਦੋਂ ਕੋਈ ਗੱਲ ਇਹੋ ਜਿਹੀ ਗੱਲ ਕਰਦਾ, ਉਦੋਂ ਹਾਲਾਤਾਂ 'ਤੇ ਜਾਂ ਕਿਸੇ ਕੰਟੈਂਟ ਮਤਲਬ ਕਰਦਾ, ਉਹ ਅਲੱਗ ਗੱਲ ਹੁੰਦੀ ਆ। ਵੈਸੇ ਪਾਲਿਸੀ ਮੈਟਰ ਦੇ ਤੌਰ 'ਤੇ ਅਕਾਲੀ ਦਲ ਜਿਹੜਾ ਹੈ ਉਹ ਕਦੇ ਵੀ ਇਹ ਨਹੀਂ ਕਹਿੰਦਾ ਵੀ ਇਹ ਗੱਲ, ਹਮੇਸ਼ਾ ਹੀ ਅਕਾਲੀ ਦਲ ਓਪਨ ਮਾਈਂਡ ਆ। sharomani akali dal ਜਿਹੜਾ ਵੀ ਅਕਾਲੀ ਦਲ ਦੀ ਪਾਲਿਸੀ ਪ੍ਰੋਗਰਾਮ 'ਚ ਵਿਸ਼ਵਾਸ ਰੱਖਦਾ, ਅਕਾਲੀ ਦਲ ਉਹਨੂੰ ਆਪਣੀ ਬੁੱਕਲ 'ਚ ਲੈਂਦਾ। ਔਰ ਸਾਡੀ ਇਹ ਸੋਚ ਆ ਵੀ ਜਿਹੜੇ ਬੰਦੇ ਅਕਾਲੀ ਦਲ ਨੂੰ ਮਜ਼ਬੂਤ ਕਰਨ 'ਚ, ਅਕਾਲੀ ਦਲ ਨੂੰ ਅੱਗੇ ਲਿਜਾਣ 'ਚ ਯੋਗਦਾਨ ਪਾਉਣ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਜਗ੍ਹਾ ਮਿਲੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੋ ਸਕਦੀਆਂ, ਪਾਰਟੀਆਂ ਤਾਂ ਹੀ ਅੱਗੇ ਵੱਧਦੀਆਂ ਨੇ। ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸ ਕੰਟੈਂਟ 'ਚ ਉੱਥੇ ਕਹੀ ਗੱਲ ਇਹ ਤਾਂ ਉਹ ਅਲੱਗ ਗੱਲ ਆ, ਅਦਰਵਾਈਜ਼ ਇਹ ਨਹੀਂ ਕੋਈ ਪਾਲਿਸੀ ਮੈਟਰ ਨਹੀਂ ਹੈ, ਇਹ ਕਈ ਵਾਰੀ ਹਾਲਾਤਾਂ ਮੁਤਾਬਕ ਗੱਲ ਕਹੀ ਜਾਂਦੀ ਆ।
ਤੁਸੀਂ ਲੋਕ ਸਭਾ ਦੀ ਸੀਟ ਅਨੰਦਪੁਰ ਸਾਹਿਬ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ। ਅਨੰਦਪੁਰ ਸਾਹਿਬ ਦੇ ਵਿੱਚ ਥੱਲੇ ਜਿੰਨੀਆਂ ਵੀ ਵਿਧਾਨ ਸਭਾ ਕਨਸਟੀਟੂਐਂਸੀਜ਼ ਆਉਂਦੀਆਂ ਨੇ, ਉਹਨਾਂ ਦਾ ਵਿਧਾਨ ਸਭਾ 2017 ਦੇ ਇਲੈਕਸ਼ਨ ਦੇ ਵਿੱਚ ਤੁਹਾਡੀ ਪਾਰਟੀ ਦਾ ਹਾਲ ਬਹੁਤਾ ਚੰਗਾ ਨਹੀਂ ਹੈ। ਹਾਲਾਂਕਿ ਉੱਥੇ ਕਾਂਗਰਸ ਸਟਰੋਂਗ ਹੈ, ਆਮ ਆਦਮੀ ਪਾਰਟੀ ਦਾ ਚਲੋ ਹੁਣ ਖਿਲਵਾੜ ਪੈ ਗਿਆ, ਪਰ ਉਸ ਟਾਈਮ ਆਮ ਆਦਮੀ ਪਾਰਟੀ ਕੁਝ ਸੀਟਾਂ ਲੈ ਗਈ। ਤਾਂ ਜਦੋਂ ਕਹਿੰਦੇ ਨੇ ਕਿ ਜਿਹੜਾ ਐਮਪੀ ਦੀਆਂ ਵੋਟਾਂ ਵੀ ਐਮਐਲਏ ਜਿਹੜੇ ਜਿੱਤੇ ਹੋਣ ਉਹਨਾਂ ਦੇ ਮੂੰਹ ਨੂੰ ਜ਼ਿਆਦਾ ਪੈਂਦੀਆਂ, ਕਿਉਂਕਿ ਵਿਚਰਦੇ ਜ਼ਿਆਦਾ ਨੇ ਐਮਐਲਏਜ਼ ਹੁੰਦੇ ਜਿਹੜੇ, ਤੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਪਾਰਟੀ ਵਿਧਾਨ ਸਭਾ 'ਚ ਉੱਥੇ ਸਟਰੋਂਗ ਨਹੀਂ ਰਹੀ ਤਾਂ ਲੋਕ ਸਭਾ 'ਚ ਤੁਹਾਨੂੰ ਖਤਰਾ ਹੈ?
ਨਹੀਂ, ਗੱਲ ਇਹ ਆ ਵੀ ਵੈਸੇ ਤਾਂ ਇਲੈਕਸ਼ਨ ਟੂ ਇਲੈਕਸ਼ਨ ਵੋਟਰ ਅਲੱਗ ਸੋਚਦਾ, ਮਤਲਬ ਪਾਰਲੀਮੈਂਟ ਅਤੇ ਅਸੈਂਬਲੀ ਦਾ ਤਾਂ ਫਰਕ ਹੀ ਬਹੁਤ ਆ। ਅਤੇ ਜੇ ਅਸੈਂਬਲੀ ਦੀ ਇਲੈਕਸ਼ਨ ਵੀ ਨਾ 4 ਮਹੀਨੇ ਪਹਿਲਾਂ ਹੋਈ ਹੋਵੇ, 4 ਮਹੀਨੇ ਬਾਅਦ ਕੋਈ ਹੋਰ ਹੋ ਜੇ, ਮਤਲਬ ਫੇਰ ਵੀ ਲੋਕਾਂ ਦੇ ਮਾਈਂਡ ਚੇਂਜ ਹੋ ਜਾਂਦੇ ਆ। ਪਾਰਲੀਮੈਂਟ ਦਾ ਤਾਂ ਅਸੈਂਬਲੀ ਦਾ ਫਰਕ ਹੀ ਬਹੁਤ ਆ। ਪਾਰਲੀਮੈਂਟ ਦੇ ਵਿੱਚ ਹੋਰ ਇਸ਼ੂ ਹੁੰਦੇ ਆ, ਅਸੈਂਬਲੀ ਦੇ ਹੋਰ ਇਸ਼ੂ ਹੁੰਦੇ ਨੇ। ਅਤੇ ਪਾਰਲੀਮੈਂਟ ਦੇ ਵਿੱਚ ਤਾਂ ਜਿਹੜੀ ਕਾਰਗੁਜ਼ਾਰੀ ਆ ਮੇਰੀ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਲਈ, ਖੇਤ ਮਜ਼ਦੂਰਾਂ ਲਈ, ਦਲਿਤਾਂ ਲਈ, ਨੌਜਵਾਨਾਂ ਲਈ, ਵਪਾਰੀਆਂ ਲਈ, ਦੁਕਾਨਦਾਰ ਲਈ, ਪੰਜਾਬ ਦੇ ਪਾਣੀ, ਪੰਜਾਬ ਦੇ ਬਿਜਲੀ, ਪੰਜਾਬ ਨੂੰ ਸਰਹੱਦੀ ਸੂਬੇ ਲਈ ਸਪੈਸ਼ਲ ਪੈਕੇਜ, ਕੰਢੀ ਏਰੀਏ ਲਈ ਸਪੈਸ਼ਲ ਰਿਆਇਤਾਂ, 872 ਕਰੋੜ ਬਿਸਤ ਦੁਆਬ ਨਹਿਰ ਲਈ ਲਿਆਉਣਾ, ਮੋਹਾਲੀ ਦਾ ਅੰਤਰਰਾਸ਼ਟਰੀ ਹਵਾਈ ਅੱਡਾ ਚਲਾਉਣਾ, ਨੰਦੇੜ ਸਾਹਿਬ ਦਾ ਹਵਾਈ ਅੱਡਾ ਚਲਾਉਣਾ ਔਰ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਚਲਾਉਣਾ, ਜੇਜੋਂ ਜਲੰਧਰ ਟ੍ਰੇਨ ਨੂੰ ਅੰਮ੍ਰਿਤਸਰ ਤੱਕ ਚਲਾਉਣਾ, 40,000 ਕਰੋੜ ਰੁਪਇਆ ਨੈਸ਼ਨਲ ਹਾਈਵੇ ਦੇ ਫੰਡਸ ਆਏ ਬਾਦਲ ਸਾਹਿਬ ਦੇ ਰਾਜ 'ਚ, ਉਹਦੇ ਵਿੱਚੋਂ 8-10 ਹਜ਼ਾਰ ਕਰੋੜ ਰੁਪਇਆ ਇਕੱਲੇ ਅਨੰਦਪੁਰ ਸਾਹਿਬ 'ਚ ਲਿਆਉਣਾ।
ਬਹੁਤ ਸਾਰੇ ਮੁੱਦੇ ਨੇ ਜਿਹਨਾਂ ਤੇ ਇੱਕ ਐਮਪੀ ਲੜ ਸਕਦਾ।
ਅਤੇ ਪਾਰਲੀਮੈਂਟ ਦੇ ਵਿੱਚ ਜਿੰਨੀਆਂ ਡਿਬੇਟਸ ਹੋਈਆਂ, ਕੁਐਸਚਨ ਪੁੱਛੇ, ਪੰਜਾਬ ਦੇ ਮੁੱਦੇ ਚੁੱਕੇ, ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁੱਦੇ ਚੁੱਕੇ ਔਰ ਕੌਮੀ ਮੁੱਦੇ ਚੁੱਕੇ, ਔਰ ਪਾਰਲੀਮੈਂਟ ਦਾ ਜਿਹੜਾ MP lead fund ਆ ਉਹ ਵਰਤਿਆ ਕਿਵੇਂ ਅਤੇ ਆਪਣੇ ਵੋਟਰਾਂ ਨਾਲ ਕਿਵੇਂ ਰਾਬਤਾ ਕੀਤਾ। ਇਹ ਇੱਕ ਬਹੁਤ ਵੱਡੀ ਕੰਪਨੀ ਨੇ ਸਰਵੇ ਕੀਤਾ, ਉਹਦੇ 'ਚ ਟੋਪ ਦੇ 25 MP ਚੁਣੇ, ਉਹਦੇ ਵਿੱਚ ਮੇਰਾ ਨਾਂ ਆਇਆ। ਅਤੇ ਇਹ ਪਾਰਲੀਮੈਂਟ ਦੀ ਕਾਰਵਾਈ ਦੇ ਵਿੱਚ ਜਿਹੜੀ ਸਾਡੀ ਪਰਫਾਰਮੈਂਸ ਆ, ਇਹ ਲੋਕਾਂ ਨੇ ਦੇਖਣੀ ਓ ਦੇਖਣੀ ਆ। ਇਹਨੂੰ ਦੇਖ ਕੇ ਲੋਕ 50% ਤਾਂ ਲੋਕ ਇਸ ਗੱਲ 'ਤੇ ਹੀ ਮਤਲਬ ਵੋਟ ਪਾਉਂਦੇ ਨੇ ਵੀ ਜਿਹੜਾ ਅਸੀਂ MP ਚੁਣ ਕੇ ਭੇਜਿਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਬਹੁਤ ਸਾਰੇ ਵੋਟਰ ਹੁੰਦੇ ਆ ਵੀ MLA ਲਈ ਅਸੀਂ ਵੋਟ ਫਲਾਣੇ ਨੂੰ ਪਾ ਦਾਂਗੇ, ਪਰ ਪਾਰਲੀਮੈਂਟ ਲਈ ਵੋਟ ਅਸੀਂ ਇਹਨੂੰ ਪਾਉਣੀ ਆ, ਕਿਉਂਕਿ ਜਿਹੜਾ ਅਸਲੀ ਵੋਟਰ ਆ, ਜਿਹੜਾ ਕਿਸੇ ਧੜੇਬੰਦੀ ਕਿਸੇ ਉਹਦੇ 'ਚ ਨਹੀਂ, ਉਹ ਪ੍ਰਭਾਵਿਤ ਹੁੰਦਾ। ਹੁਣ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਦਾਸਤਾਨ 70 ਸਾਲਾਂ 'ਚ ਨਹੀਂ ਕਿਸੇ ਨੇ ਪਾਰਲੀਮੈਂਟ 'ਚ ਸੁਣਾਈ।
ਬਿਲਕੁਲ,
ਮੈਂ ਪਿਛਲੇ ਸਾਲ ਵੀ ਮਤਾ ਲਿਆਂਦਾ, ਇਸ ਸਾਲ ਲਿਆਂਦਾ, ਮੈਡਮ ਸਪੀਕਰ ਆਪ ਬੋਲੇ ਤੇ ਲੋਕ ਰੋਣ ਲੱਗ ਗਏ ਸੁਣ ਕੇ।
ਕੋਈ ਸ਼ੱਕ ਨਹੀਂ ਚੰਦੂਮਾਜਰਾ ਸਾਹਿਬ,
ਫਿਰ ਸ਼ਹੀਦ ਊਧਮ ਸਿੰਘ ਬਾਰੇ ਹਰ ਬੰਦਾ ਕਹਿੰਦਾ ਵੀ 100 ਸਾਲ ਮੁਲਕ ਗੁਲਾਮ ਰਹਿੰਦਾ ਜੇ ਸ਼ਹੀਦ ਊਧਮ ਸਿੰਘ ਜਲਿਆਂਵਾਲੇ ਬਾਗ ਦਾ ਬਦਲਾ ਲੰਡਨ ਜਾ ਕੇ ਨਾ ਲੈਂਦਾ, ਤੇ ਊਧਮ ਸਿੰਘ ਦਾ ਬੁੱਤ ਆਜ਼ਾਦ ਭਾਰਤ 'ਚ 70 ਸਾਲਾਂ 'ਚ ਨਹੀਂ ਲੱਗ ਸਕਿਆ। ਮੈਂ ਮਸਲਾ ਉਠਾਇਆ, ਗ੍ਰਹਿ ਮੰਤਰੀ ਨੂੰ ਲਿਜਾ ਕੇ ਜਲਿਆਂਵਾਲੇ ਬਾਗ ਦੇ ਗੇਟ 'ਤੇ ਊਧਮ ਸਿੰਘ ਦਾ ਬੁੱਤ ਲਾ ਕੇ ਆਏ। ਪਰ ਜਿਹੜਾ ਕਦੇ 70 ਸਾਲਾਂ 'ਚ ਨਹੀਂ ਕੰਮ ਹੋਏ, ਅਸੀਂ ਉਹ ਕਰਕੇ ਦਿਖਾਏ। ਭਗਤ ਸਿੰਘ ਹੋਰਾਂ ਦੀ, ਭਗਤ, ਤੁਸੀਂ ਹੈਰਾਨ ਹੋਵੋਗੇ ਵੀ ਸਾਡੇ MP ਹੈਰਾਨ ਰਹਿ ਗਏ।
ਤੁਸੀਂ ਮੁੱਦੇ ਉਠਾਏ ਨੇ, ਕੋਈ
ਮੈਂ ਜਦੋਂ ਕਿਹਾ ਨਾ ਵੀ ਸਾਹਿਬ ਭਗਤ ਸਿੰਘ ਤੇ VK ਦੱਤ ਦੀਆਂ ਉਹ ਦੋ ਕੁਰਸੀਆਂ ਨੇ ਜਿੱਥੇ ਉਹ ਬੈਠੇ ਸੀ, ਉਹ ਆਪਾਂ ਪ੍ਰੋਟੈਕਟ ਕਰੀਏ, ਜਿੱਥੇ ਬੰਬ ਉਹਨਾਂ ਨੇ ਸੁੱਟਿਆ ਸੀ ਉਹ ਥਾਂ ਪ੍ਰੋਟੈਕਟ ਕਰੀਏ। 30-40% ਤਾਂ MP ਮੈਨੂੰ ਕਹਿਣ ਲੱਗੇ ਤੁਸੀਂ ਗਲਤ ਗੱਲ ਕਰਤੀ ਵੀ ਉਹ ਤਾਂ ਬੰਬ ਤਾਂ ਲਾਹੌਰ ਸੁੱਟਿਆ ਸੀ। ਮਤਲਬ ਤੁਸੀਂ ਅੰਦਾਜ਼ਾ ਲਾਓ ਵੀ ਚੁਣੇ ਹੋਏ ਲੋਕਾਂ ਨੂੰ ਨਹੀਂ ਪਤਾ।
ਬਿਲਕੁਲ ਬਹੁਤ ਘੱਟ ਜਾਣਕਾਰੀ।
ਮਤਲਬ ਇਹਦਾ ਮਤਲਬ ਆਹ ਹੁਣ ਸਾਡੀਆਂ ਇਤਿਹਾਸ ਦੀਆਂ ਪੁਸਤਕਾਂ ਦੀ ਮੈਂ ਗੱਲ ਕੀਤੀ ਵੀ ਅਸੀਂ ਹਰੀ ਸਿੰਘ ਨਲੂਏ ਵਰਗੇ ਜਰਨੈਲ, ਮਹਾਰਾਜਾ ਰਣਜੀਤ ਸਿੰਘ ਦੇ, ਸ਼ਾਮ ਸਿੰਘ ਅਟਾਰੀ ਵਰਗੇ ਲੋਕ ਜਿਨ੍ਹਾਂ ਨੇ ਦਰਾ ਖੈਬਰ ਦੇ ਰਾਹ ਬੰਦ ਕੀਤੇ, ਮੁਗਲ ਆਉਣ ਤੋਂ ਬੰਦ ਕਰਤੇ, ਉਹਨਾਂ ਦਾ ਸਾਡੀਆਂ ਇਤਿਹਾਸ ਦੀਆਂ ਕਿਤਾਬਾਂ 'ਚ ਜ਼ਿਕਰ ਹੈ ਨਹੀਂ। ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਵਾਰਤਾ ਮੁਲਕ ਲਈ, ਉਹਦਾ ਨਾਂ ਤੱਕ ਨਹੀਂ ਇਤਿਹਾਸ ਦੀਆਂ ਕਿਤਾਬਾਂ 'ਚ। ਅਤੇ ਬਾਬਰ ਦਾ, ਅਕਬਰ ਦਾ ਇਹ ਪੜ੍ਹਾਇਆ ਜਾਂਦਾ ਸਾਡੇ ਬੱਚਿਆਂ ਨੂੰ। ਗ੍ਰਹਿ ਮੰਤਰੀ ਨੂੰ ਹੌਸ 'ਚ ਉੱਠ ਕੇ ਕਹਿਣਾ ਪਿਆ ਵੀ ਚੰਦੂਮਾਜਰਾ ਦੀ ਗੱਲ ਬਿਲਕੁਲ ਠੀਕ ਆ, ਸਾਨੂੰ ਆਪਣਾ ਇਤਿਹਾਸ ਰੀਰਾਈਟ ਕਰਨਾ ਚਾਹੀਦਾ, ਸਾਨੂੰ ਆਪਣੇ ਇਤਿਹਾਸ ਦੇ, ਆਪਣੇ ਦੇਸ਼ ਦੇ ਹੀਰੋ ਜਿਹੜੇ ਨੇ, ਇੱਥੋਂ ਦੇ ਜਰਨੈਲ ਜਿਹੜੇ ਨੇ, ਸਾਨੂੰ ਆਪਣੇ ਬੱਚਿਆਂ ਨੂੰ ਉਹ ਪੜ੍ਹਾਉਣੇ ਚਾਹੀਦੇ, ਨਾ ਕਿ ਵਿਦੇਸ਼ੀ ਲੋਕਾਂ ਨੂੰ ਅੱਗੇ ਪੜ੍ਹਾਉਣਾ ਚਾਹੀਦਾ।
ਚੰਦੂਮਾਜਰਾ ਸਾਹਿਬ, ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਵੀਡੀਓਜ਼ ਆਉਂਦੀਆਂ ਤੁਹਾਡੀਆਂ ਆਉਂਦੀਆਂ ਨੇ, ਤੁਸੀਂ ਮੁੱਦੇ ਉਠਾਏ ਨੇ, ਕੋਈ ਸ਼ੱਕ ਨਹੀਂ, ਲੋਕ ਜਾਣਦੇ ਵੀ ਨੇ ਇਸ ਗੱਲ ਨੂੰ, ਪਰ ਸਰਕਾਰ ਮੋਦੀ ਦੀ ਉਹ ਵੀ ਤੁਹਾਡੀ ਹੈ ਉੱਪਰ।
ਹਾਂ,
ਕਿਸਾਨਾਂ ਬਾਰੇ ਬਹੁਤਾ ਕਦੇ ਆਮ ਤੌਰ ਤੇ ਖੁੰਡ ਚਰਚਾ ਵੀ ਇਹ ਕਹਿ ਦਿੰਦੀ ਵੀ ਮੋਦੀ ਦਾ ਪੰਜਾਬ ਵੱਲ ਧਿਆਨ ਨਹੀਂ। ਤੁਸੀਂ ਕੀ ਕਹੋਗੇ ਵੀ ਤੁਸੀਂ ਮੁੱਦੇ ਤਾਂ ਉਠਾਉਂਦੇ ਹੋ, ਸੁਣਵਾਈ ਕਿਉਂ ਨਹੀਂ ਹੁੰਦੀ?
ਦੇਖੋ ਗੱਲ ਇਹ ਆ, ਸੁਣਵਾਈ ਹੁੰਦੀ ਆ, ਸੁਣਵਾਈ ਕਿਉਂ ਨਹੀਂ ਹੁੰਦੀ? ਪਹਿਲੀ ਗੱਲ, ਅੱਜ ਤੱਕ MSP ਜਿਹੜੀ ਆ, ਵੈਸੇ ਤਾਂ ਜਦੋਂ ਪੰਜਾਬ 'ਚ ਅਕਾਲੀਆਂ ਦਾ ਰਾਜ ਆਇਆ ਉਦੋਂ MSP ਮੁਲਕ ਦੇ ਵਿੱਚ ਬੰਨੀ ਫਸਲਾਂ ਦੇ ਭਾਅ, ਪਰ ਉਹਦਾ ਕੋਈ ਫਾਰਮੂਲਾ ਨਹੀਂ ਬਣਾਇਆ। ਜਦੋਂ ਚੋਣਾਂ ਆਉਂਦੀਆਂ ਸੀ ਉਦੋਂ ਭਾਅ ਵਧਾ ਦਿੰਦੇ ਸੀ, ਜਦੋਂ ਲੰਘ ਜਾਂਦੇ ਸੀ ਉਦੋਂ ਥੋੜ੍ਹੇ ਵਧਾਉਂਦੇ ਸੀ। ਅਸੀਂ ਹੁਣ ਪਹਿਲੀ ਵਾਰੀ ਜਦੋਂ ਇੱਕ ਫਾਰਮੂਲਾ ਬਣਾਤਾ ਵੀ ਜਿੰਨੀ ਕੌਸਟ ਆਏਗੀ ਫਸਲ ਤਿਆਰ ਕਰਨ 'ਚ, ਡੀਜ਼ਲ, ਖਾਦਾਂ, ਕੀੜੇ ਮਾਰ ਦਵਾਈਆਂ, ਘਾਹ ਮਾਰਨ ਦੀਆਂ ਦਵਾਈਆਂ, ਜੋ ਵੀ ਖਰਚਾ, ਘਰ ਦੀਆਂ ਰੋਟੀਆਂ ਪਕਾਉਣ ਵਾਲਿਆਂ ਦੀ ਵੀ ਦਿਹਾੜੀ, ਆਪਦੀ ਦਿਹਾੜੀ, ਟਰੈਕਟਰ 'ਤੇ ਮਸ਼ੀਨਰੀ 'ਤੇ ਜਿਹੜਾ ਪੈਸਾ ਲੱਗਿਆ ਉਹਦਾ ਵਿਆਜ, ਸਾਰਾ ਕਰਕੇ ਜਿੰਨੀ ਲਾਗਤ ਆਈ ਆ ਉਹਦੇ ਵਿੱਚ 50% ਪ੍ਰੋਫਿਟ ਜੋੜਨਾ। ਇਹ ਪਹਿਲੀ ਵਾਰੀ ਮੈਕਨੀਜ਼ਮ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਗੱਲ ਕਰਦਾ, ਇਹੀ ਕਿਹਾ ਉਹਨੇ ਸਵਾਮੀਨਾਥਨ ਕਮਿਸ਼ਨ ਇਹਨੇ ਇਹੀ ਗੱਲ ਕਹੀ, ਉਹ ਅਸੀਂ ਲਾਗੂ ਕਰਤੀ।
ਜੋ ਫਸਲਾਂ ਦੇ ਭਾਅ ਦੀ।
ਫਿਰ ਇੱਥੇ ਵੀ ਨਹੀਂ ਰਿਹਾ, ਜਿੰਨੀ MSP ਬਣਾ ਦਿੰਦੇ ਹਾਂ, ਤੈਅ ਕਰ ਦਿੰਦੇ ਹਾਂ, ਕਈ ਫਸਲਾਂ ਓਨੇ 'ਤੇ ਖਰੀਦੀਆਂ ਨਹੀਂ ਜਾਂਦੀਆਂ। ਫਰਜ਼ ਕਰਿਆ ਮੱਕੀ ਆ, ਮੱਕੀ ਦੀ 1700 ਰੁਪਏ ਕੁਇੰਟਲ MSP, ਵਿਕਦੀ ਆ 1200 ਨੂੰ। ਹੁਣ ਅਸੀਂ ਇਹ ਕਰਤਾ, ਇਹਨੂੰ ਭਾਵ ਅੰਤਰ ਭਰਪਾਈ ਸਕੀਮ ਕਹਿ ਲਓ, ਇਹਨੂੰ ਪ੍ਰਧਾਨ ਮੰਤਰੀ ਆਸ਼ਾ ਯੋਜਨਾ ਕਹਿ ਲਓ, 15,000 ਕਰੋੜ ਰੁਪਏ ਉਹਦੇ ਲਈ ਰੱਖਿਆ। ਉਹ ਜਿਹੜਾ ਹੁਣ 500 ਰੁਪਏ ਦਾ ਗੈਪ ਆ, ਉਹ ਕਿਸਾਨ ਦੇ ਖਾਤੇ 'ਚ ਆਪ ਆ ਜਾਣਾ, ਜੇ ਫਾਰਮ ਦਾ ਰਿਕਾਰਡ ਜਾਊਗਾ। ਪੰਜਾਬ ਸਰਕਾਰ ਨੇ ਫਾਰਮ ਹੀ ਨਹੀਂ ਭਰ ਕੇ ਦਿੱਤਾ, ਨਹੀਂ ਤਾਂ ਸ਼ੁਰੂ ਹੋ ਗਿਆ ਉਹ ਬਾਕੀ ਸੂਬਿਆਂ 'ਚ। ਜਿਹੜਾ ਹੁਣ 4000 ਨੂੰ ਭਾਅ ਸੂਰਜਮੁਖੀ ਦਾ, ਵਿਕੀ 3000 ਨੂੰ, 1000 ਰੁਪਇਆ ਕੁਆਂਟਲ ਪਿੱਛੇ ਉਹਦੇ ਖਾਤੇ 'ਚ ਆ ਜਾਣਾ ਸਿੱਧਾ। ਉਹ 15,000 ਕਰੋੜ ਅਸੀਂ ਰੱਖਿਆ ਇਹਦੇ ਵਾਸਤੇ। ਮਤਲਬ ਹੁਣ ਜਿਵੇਂ ਨੀਮ ਕੋਟਡ ਯੂਰੀਆ ਲਿਆਂਦਾ, ਜਿਹਨੇ ਸਾਰੀ ਬਲੈਕ ਯੂਰੀਆ ਦੀ ਖਤਮ ਕਰਤੀ। ਸੋਇਲ ਹੈਲਥ ਕਾਰਡ ਲਿਆਂਦਾ, ਸੋਇਲ ਹੈਲਥ ਕਾਰਡ ਨਾਲ 25% ਯੂਰੀਆ ਮਤਲਬ ਖਾਦਾਂ ਜਾਂ ਜਿਹੜੀ ਕੰਜੰਪਸ਼ਨ ਆ ਉਹ ਘੱਟ ਗਈ। ਮਤਲਬ ਇਸ ਕਿਸਮ ਦੀਆਂ ਜਿਹੜੀਆਂ ਹੁਣ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਅੱਗੇ ਕੀ ਹੁੰਦਾ ਸੀ, ਸਾਰਾ ਇੱਕ ਬਲਾਕ ਨੂੰ ਇਕਾਈ ਮੰਨਦੇ ਸੀ ਵੀ ਜਿੰਨਾ ਬਲਾਕ ਦੇ ਵਿੱਚ ਜੇ ਨੁਕਸਾਨ ਹੋਇਆ ਤਾਂ ਉਹਨੂੰ ਮੰਨਿਆ ਜਾਊਗਾ। ਬਲਾਕ ਦਾ ਕੀ, ਪਿੰਡ ਦੇ ਵਿੱਚ ਇੱਕ ਪਾਸੇ ਪਿੰਡ ਰਹਿ ਜਾਂਦਾ, ਨੁਕਸਾਨ ਹੋ ਜਾਂਦਾ, ਇੱਕ 'ਚ ਬਚ ਜਾਂਦਾ।
ਦੂਜੇ ਪਾਸੇ ਬਚ ਜਾਂਦਾ ਹੈ,
ਅਤੇ ਅਸੀਂ ਹੁਣ ਪਿੰਡ ਇਕਾਈ ਬਣਾਇਆ। ਵੈਸੇ ਪੰਜਾਬ ਵੱਲੋਂ ਅਸੀਂ ਰਿਪਰੈਜ਼ੈਂਟ ਕੀਤਾ, ਜ਼ੋਰ ਲਾਇਆ। ਕਈ ਗੱਲਾਂ ਤੁਹਾਡੀ ਗੱਲ ਠੀਕ ਆ, ਕਈ ਗੱਲਾਂ ਅਸੀਂ ਲੜਦੇ ਹਾਂ, ਜ਼ੋਰ ਲਾਉਂਦੇ ਹਾਂ, ਕਈ ਪੂਰੀਆਂ ਵੀ ਨਹੀਂ ਹੁੰਦੀਆਂ। ਇਸ ਗੱਲ ਲਈ ਅਸੀਂ ਕਹਿੰਦੇ ਵੀ ਤੁਸੀਂ ਪਿੰਡ ਨਾ ਇਕਾਈ ਬਣਾਓ, ਤੁਸੀਂ ਇੱਕ ਕਿਸਾਨ ਨੂੰ ਇਕਾਈ ਬਣਾਓ ਘੱਟੋ ਘੱਟ। ਅਸੀਂ ਤਾਂ ਬਲਕਿ ਇੱਕ ਖੇਤ ਨੂੰ ਇਕਾਈ ਕਹਿੰਦੇ ਹਾਂ, ਕਿਸਾਨ ਨੂੰ ਵੀ ਛੱਡ ਕੇ, ਪਰ ਘੱਟੋ ਘੱਟ ਇੱਕ ਕਿਸਾਨ ਨੂੰ ਤਾਂ ਇਕਾਈ ਬਣਾਓ। ਫਿਰ ਆਹ ਜਿਹੜੀਆਂ ਫਸਲ ਬੀਮਾ ਯੋਜਨਾ 'ਚ ਅਸੀਂ ਲੜਾਈ ਲੜ ਰਹੇ ਹਾਂ ਵੀ ਤੁਸੀਂ ਕੰਪਨੀਆਂ ਫਾਇਦਾ ਲੈ ਰਹੀਆਂ ਨੇ, ਇਹ ਫਾਇਦਾ ਕੰਪਨੀਆਂ ਨਾ ਲੈਣ, ਤੁਸੀਂ ਕੋਈ ਕਾਰਪੋਰੇਸ਼ਨ ਬਣਾ ਦਿਓ, ਨਿਗਮ ਇਹ ਕਰੇ ਮਤਲਬ ਜਿਹੜੀ ਫਸਲ ਬੀਮਾ ਯੋਜਨਾ।
ਪਹੁੰਚ ਜਾਊਗੀ,
ਸੋ ਕਈ ਗੱਲਾਂ ਅਸੀਂ ਦਰੁਸਤ ਕਰਨ ਲਈ ਲੱਗੇ ਹੋਏ ਆ, ਕਈ ਗੱਲਾਂ ਅਸੀਂ ਕਰਾਈਆਂ ਵੀ ਨੇ। ਪਰ ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਵੀ 70 ਸਾਲਾਂ ਵਿੱਚ ਕਿਸਾਨੀ ਦੇ ਖੇਤਰ 'ਚ ਇੰਨੇ ਸਟੈਪ ਨਹੀਂ ਲਏ ਗਏ ਜਿੰਨੇ ਆਹ 4 ਸਾਲਾਂ 'ਚ ਲਏ ਨੇ। ਇਹ ਗੱਲਾਂ ਲੋਕਾਂ ਨੂੰ ਹੁਣ ਅੱਜ ਮੈਨੂੰ ਹੁਣੀ ਦੱਸ ਕੇ ਹਟਿਆ, ਇੱਥੇ ਮੀਟਿੰਗ ਸੀ ਸਾਡੀ, ਮੈਂ ਹੈਰਾਨ ਰਹਿ ਗਿਆ। ਵੈਸੇ ਕਿਸਾਨਾਂ ਨੇ ਮੈਨੂੰ ਹੁਣ ਗੱਲ ਦੱਸੀ ਆ ਵੀ ਜਿਹੜੇ ਸਾਡੇ ਲੇਬਰ ਕੰਮ ਕਰਦੀ ਆ, ਕਿਸਾਨ ਕਹਿ ਰਹੇ ਨੇ, ਚਾਹੇ ਕੋਈ ਯੂਪੀ ਬਿਹਾਰ ਦੀ ਆ ਚਾਹੇ ਪੰਜਾਬ ਦੀ ਆ, ਉਹ ਕਹਿੰਦੇ ਮੋਦੀ ਦੇ ਗੁਣੇ ਬਹੁਤ ਗਾ ਰਹੇ ਨੇ ਵੀ ਗਰੀਬ ਲੋਕਾਂ ਨੂੰ ਇੰਨਾ ਫਾਇਦਾ ਹੋਇਆ, ਮਤਲਬ ਜਿਹੜਾ ਉਹ ਕਹਿੰਦੇ ਅਸੀਂ ਅਹਿਸਾਨ ਨਹੀਂ ਦੇ ਸਕਦੇ ਇਹ ਜਿੰਨਾ ਪਿਛਲੇ 4 ਸਾਲਾਂ 'ਚ ਹੋਇਆ ਆ। ਹੁਣ ਤੁਸੀਂ ਜਿਹੜਾ ਸਟੈਂਟ ਪੈਂਦਾ ਸੀ 3 ਲੱਖ ਦਾ, 2.5 ਲੱਖ ਦਾ, 3.5 ਲੱਖ ਦਾ ਪਾਉਂਦੇ ਸੀ। ਮੋਦੀ ਨੇ ਇੱਕੇ ਦਬਕਾ ਮਾਰਿਆ ਵੀ ਜਾਂ ਤਾਂ ਬੰਦ ਕਰਾ ਦੂੰਗਾ, ਨਹੀਂ ਸਹੀ ਮੁੱਲ ਲਾਓ। ਹੁਣ ਉਹੀ 50,000 ਦਾ ਪਾਉਂਦੇ ਆ। 5 ਲੱਖ ਦਾ ਹੁਣ ਅਸੀਂ ਬੀਮਾ, ਹੈਲਥ ਬੀਮਾ ਯੋਜਨਾ ਕਰਤੀ, 3 ਲੱਖ ਸੈਂਟਰ, 2 ਲੱਖ ਸਟੇਟ, ਅਤੇ ਕਿਸੇ ਗਰੀਬ ਨੂੰ ਲੋੜ ਪੈ ਜੇ ਤਾਂ 5 ਲੱਖ ਦੀ ਮਦਦ ਤਾਂ ਹੋ ਜਾਂਦੀ ਹੈ ਨਾ। ਮਤਲਬ ਆਹ ਹੁਣ ਤੁਸੀਂ ਕਿਸੇ ਥਾਂ 'ਤੇ ਚਲੇ ਜਾਓ ਜਿੱਥੇ ਵੱਡੇ ਹਸਪਤਾਲ ਆ, ਅਜੇ ਛੋਟਿਆਂ ਡਿਸਪੈਂਸਰੀਆਂ 'ਤੇ ਆਉਣਾ, ਜਨਰਲ ਮੈਡੀਕਲ ਸਟੋਰ 'ਤੇ ਚਲੇ ਜਾਓ, ਦਵਾਈ 100 ਰੁਪਏ ਦੀ ਜਿਹੜੀ ਆਉਂਦੀ ਆ, ਅੰਮ੍ਰਿਤ ਮੈਡੀਕਲ ਸਟੋਰ 'ਤੇ ਤੁਹਾਨੂੰ 10 ਰੁਪਏ ਦੀ ਮਿਲੇਗੀ। ਯਾਨੀ ਗਰੀਬ ਲੋਕਾਂ ਲਈ ਛੋਟੇ ਛੋਟੇ ਕੰਮ ਇਸ ਤਰ੍ਹਾਂ ਦੇ ਆ ਜਿਹਦੇ ਨਾਲ ਬਹੁਤ ਵੱਡਾ ਫਾਇਦਾ ਹੋਇਆ। ਉਹਨਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਅਹਿਸਾਸ ਆ। ਚਾਹੇ ਜੋ ਮਰਜ਼ੀ ਕਰੀ ਜਾਓ, ਡੀਮੋਨਟਾਈਜੇਸ਼ਨ ਜਿਹੜੀ ਕਰੀ ਆ, ਗਰੀਬ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਅਮੀਰਾਂ ਦਾ ਪੈਸਾ ਕੱਢ ਕੇ ਬਾਹਰ ਲਿਆਂਦਾ।
ਇਹ ਨੋਟਬੰਦੀ ਦਾ, ਵੈਸੇ ਨੋਟਬੰਦੀ ਦਾ ਤੇ GST ਦਾ ਦੋਨਾਂ ਦਾ ਜਿਹੜਾ ਜੋ ਆਲ ਓਵਰ ਜਿਹੜੇ ਇੰਡੀਆ ਦੇ ਵਿੱਚ ਚਰਚਾ ਦੇਖੀ, ਜਿਹੜੀ ਮੇਜਰ ਚਰਚਾ ਚੱਲਦੀ ਉਹ ਤਾਂ ਇਹੀ ਹੈ ਵੀ ਨੁਕਸਾਨ ਬਹੁਤ ਹੋਇਆ।
ਮੈਂ ਤੁਹਾਨੂੰ ਦੱਸਦਾ, ਚਰਚਾ ਚਲਾਉਣ ਵਾਲੇ ਕੌਣ ਆ? ਸਿਰਫ 5%।
ਇਹ ਚਰਚਾ ਚਲਾਉਣ ਵਾਲੇ ਤਾਂ ਸਭ ਤੋਂ ਜ਼ਿਆਦਾ ਇਹ ਮੰਨੇ ਜਾਂਦੇ ਮੋਦੀ ਦੇ ਬੰਦੇ ਜ਼ਿਆਦਾ ਛੱਡੇ ਹੋਏ ਨੇ ਚਰਚਾ ਚਲਾਉਣ ਨੂੰ।
ਮੈਂ ਪਰ ਇਹ ਨਹੀਂ, ਮੋਦੀ ਦੇ ਬੰਦੇ ਵੀ ਨਾ, ਜਿਹੜੇ ਇਹ ਵਪਾਰੀ ਨੇ, ਇਹ ਵਪਾਰੀ ਲੋਕ ਜਿਹੜੇ ਨੇ, ਇਹ 5% ਨੇ, ਪਰ ਵੋਕਲ ਬਹੁਤ ਨੇ। ਉਹ ਜਿਹੜਾ ਹੁਣ ਗਰੀਬ ਬੰਦਾ, ਉਹਨੂੰ ਵਿਚਾਰੇ ਨੂੰ ਕੀ, ਉਹਨਾਂ ਨੂੰ ਕੀ ਫਰਕ ਪਿਆ? ਜਦੋਂ ਤੁਸੀਂ ਗੱਲ ਕਰਦੇ ਵੀ ਤੁਹਾਡੇ ਕੋਲ ਦੱਸੋ ਕੀ ਗਿਆ GST ਤੇ ਤੁਹਾਨੂੰ ਕੀ ਨੁਕਸਾਨ ਹੋਇਆ?
ਨਹੀਂ, ਇੰਨੇ ਵਪਾਰੀ ਪੈਸਾ ਲੈ ਕੇ ਭੱਜ ਗਏ ਬਾਹਰ, ਦੇਸ਼ ਤੋਂ ਬਾਹਰ, ਉਹ ਵੀ ਸਾਡਾ ਹੀ ਪੈਸਾ ਸੀ।
ਮੈਂ ਕਹਿੰਦਾ ਜਿਹੜੇ ਵਪਾਰੀ ਚੋਰੀ ਕਰਦਾ ਸੀ, ਉਹ ਪੈਸਾ ਹੁਣ ਖਜ਼ਾਨੇ 'ਚ ਆਉਣ ਲੱਗ ਗਿਆ। ਹੁਣ ਪੈਸਾ ਉਹੀ ਪੈਸਾ, ਉਹੀ ਦੇਸ਼ ਆ, ਹੁਣ ਖਜ਼ਾਨਾ ਕਿਉਂ ਵਧਣ ਲੱਗ ਗਿਆ? ਹੁਣ ਉਹ ਪੈਸੇ ਕਿਤੇ ਹਸਪਤਾਲਾਂ 'ਤੇ ਲੱਗਣਗੇ, ਕਿਤੇ ਸੜਕਾਂ 'ਤੇ ਲੱਗਣਗੇ, ਕਿਤੇ ਸਕੂਲ ਕਾਲਜਾਂ 'ਤੇ ਲੱਗਣਗੇ। ਜਿਹੜੇ ਸਿਆਣੇ ਲੋਕ ਆ, ਉਹਨਾਂ ਨੂੰ ਸਮਝ ਆ ਰਹੀ ਆ ਵੀ GST ਲਾਉਣ ਨਾਲ ਜਿਹੜੀ ਚੋਰੀ ਹੁੰਦੀ ਸੀ, ਇੱਕ ਤਾਂ ਚੋਰੀ ਮੁੱਕ ਗਈ, ਜਿਹੜਾ ਚੰਗਾ ਸਿਆਣਾ ਵਪਾਰੀ ਆ ਉਹ ਵੀ ਖੁਸ਼ ਆ। ਆਹ ਗੋਬਿੰਦਗੜ੍ਹ ਚਲੇ ਜਾਓ, ਗੋਬਿੰਦਗੜ੍ਹ ਦਾ ਵਪਾਰੀ ਇੰਨਾ ਖੁਸ਼ ਆ, ਕਹਿੰਦਾ GST ਨੇ ਸਾਨੂੰ ਬਚਾ ਲਿਆ। ਗੋਬਿੰਦਗੜ੍ਹ ਦੀਆਂ ਸਾਰੀਆਂ ਫੈਕਟਰੀਆਂ ਵਿਕ ਗਈਆਂ ਸੀ, ਕਲੋਜ਼ ਹੋ ਗਿਆ ਸੀ ਸਾਰਾ। ਹੁਣ ਫੇਰ ਦੇਖੋ ਜਾ ਕੇ ਕਿੰਨਾ ਰਿਵਾਈਵ ਹੋਇਆ।
ਪਰ ਉਹਦੀ ਜਗ੍ਹਾ ਤੇ ਹੋਰ ਬਹੁਤ ਵਪਾਰ ਜਿਹੜੇ ਠੱਪ ਹੋ ਗਏ GST ਨਾਲ।
ਉਹ ਕਹਿੰਦੇ ਵੀ ਸਾਨੂੰ ਨਾ ਨੀਂਦ ਆਉਂਦੀ ਸੀ, ਉਹ ਨਾ ਕਹਿੰਦੇ ਸਾਰਾ ਪੈਸਾ ਜਾਂ ਪੁਲਿਸ ਵਾਲੇ ਲੈ ਜਾਂਦੇ ਸੀ ਜਾਂ ਐਕਸਾਈਜ਼ ਵਾਲੇ ਲੈ ਜਾਂਦੇ ਸੀ।
ਪਰ ਜ਼ਿਆਦਾਤਰ ਵਪਾਰੀ ਕਹਿੰਦੇ ਸਾਡੀ ਨੀਂਦ ਹਰਾਮ ਕਰਤੀ ਮੋਦੀ ਨੇ, ਸੀ ਸਾਨੂੰ ਹੁਣ ਨੀਂਦ।
ਤੇ ਹੁਣ ਕਹਿੰਦੇ ਤੁਸੀਂ ਜਾ ਕੇ interview ਕਰ ਲਓ, ਗੋਬਿੰਦਗੜ੍ਹ ਨੂੰ ਇੱਕ ਸੈਂਪਲ ਦੇ ਤੌਰ 'ਤੇ ਲੈ ਲਓ। ਮੈਂ ਤਾਂ ਆਪ ਹੈਰਾਨ ਸੀ, ਮੈਨੂੰ ਖਿਆਲ ਸੀ ਵੀ ਸ਼ਾਇਦ ਉਹ ਦੁਖੀ ਹੋਣਗੇ। ਉਹ ਇੰਨੇ ਖੁਸ਼ ਨੇ, ਉਹ ਕਹਿੰਦੇ ਵੀ ਇਸ ਤਾਂ ਬਚਾ ਲਏ ਮੋਦੀ ਨੇ। ਮਤਲਬ ਡੀਮੋਨਟਾਈਜੇਸ਼ਨ ਲਾ ਲਓ, GST ਲਾ ਲਓ, ਮਤਲਬ ਇਹ ਇੱਕ ਐਸੇ ਵੱਡੇ ਰਿਫਾਰਮ ਨੇ ਜਿਨ੍ਹਾਂ ਨਾਲ ਅਲਟੀਮੇਟਲੀ ਮੁਲਕ ਨੂੰ ਫਾਇਦਾ ਹੋਣਾ। ਪੈਰਲਲ ਇਕੋਨੋਮੀ ਚੱਲੀ ਜਾ ਰਹੀ ਸੀ। ਪੈਰਲਲ ਇਕੋਨੋਮੀ ਚੱਲਣ ਦਾ ਬੜਾ ਵੱਡਾ ਨੁਕਸਾਨ ਆਮ ਲੋਕਾਂ ਨੂੰ ਹੁੰਦਾ, ਜਿਹੜੇ ਚੋਰੀ ਕਰਨ ਵਾਲੇ ਨੇ, ਬਲੈਕੀਏ ਨੇ, ਉਹਨਾਂ ਨੂੰ ਫਾਇਦਾ ਹੁੰਦਾ। ਅਤੇ ਹੁਣ ਸਾਰੀਆਂ ਗੱਲਾਂ ਖਤਮ ਹੋ ਰਹੀਆਂ ਨੇ।
ਚਲੋ ਗੱਲ ਆਪਾਂ ਤੁਹਾਡੀ ਆਵਾਜ਼ ਦੀ ਕਰਦੇ ਹਾਂ। ਲੋਕ ਸਭਾ ਦੇ ਵਿੱਚ ਜਦੋਂ ਭਗਵੰਤ ਮਾਨ ਇੱਕ ਸਟੇਜ ਤੇ ਖੜ੍ਹ ਕੇ ਇਹ ਕਹਿੰਦਾ ਕਿ ਚੰਦੂਮਾਜਰਾ ਪਾਰਲੀਮੈਂਟ 'ਚ ਮੇਰੇ ਤੋਂ ਡਰਦਾ ਹੈ,
ਇਹ ਕੋਈ ਇਹ ਸਮਝ ਸਕਦਾ ਕੋਈ? ਮੈਂ ਚੰਦੂਮਾਜਰਾ ਤਾਂ ਜ਼ਿੰਦਗੀ 'ਚ ਮਤਲਬ ਕਿਸੇ ਤੋਂ ਨਹੀਂ ਡਰਿਆ, ਭਗਵੰਤ ਮਾਨ ਤੋਂ ਤਾਂ ਡਰਨਾ ਹੀ ਕੀ ਆ। ਅਤੇ ਨਾਲੇ ਉਹਦਾ ਉਹ ਮੈਨੂੰ ਕਿਹੜੀ ਗੱਲ ਤੋਂ ਡਰਾ ਦੂਗਾ? ਭਗਵੰਤ ਮਾਨ ਦੇ ਕੋਲ ਕਿਹੜੀ ਸਿਫਤ ਆ? ਜਿਹੜਾ ਬੰਦਾ ਸ਼ਰਾਬ ਪੀ ਕੇ ਗੁਰਦੁਆਰੇ 'ਚ ਬੋਤਲ ਸ਼ਰਾਬ ਪੀ ਕੇ ਜਾਂਦਾ, ਜਿਹਤੇ ਇਲਜ਼ਾਮ ਉਹਦੀ ਪਾਰਟੀ ਦੇ ਪ੍ਰਧਾਨ ਨੇ ਲਾਇਆ, ਸੁੱਚਾ ਸਿੰਘ ਛੋਟੇਪੁਰ ਨੇ, ਅਤੇ ਜਿਹੜਾ ਉਹਦੀ ਬਰਾਬਰ ਦੀ ਸੀਟ 'ਤੇ ਉਹਦੀ ਪਾਰਟੀ ਦਾ ਹੀ ਬੰਦਾ ਬੈਠਾ ਸੀ, ਉਹ ਕਹਿੰਦਾ ਮੈਨੂੰ ਸਮੈਲ ਆਉਂਦੀ ਹੈ, ਮੇਰੀ ਸੀਟ ਬਦਲ ਦਿਓ, ਹਰਿੰਦਰ ਖਾਲਸੇ ਨੇ ਕਿਹਾ। ਅਤੇ ਵੀ ਜਿਹੜਾ ਬੰਦਾ ਹਾਊਸ ਦੇ ਵਿੱਚ ਸ਼ਰਾਬ ਨਾਲ ਡੱਕਿਆ ਹੋਵੇ, ਉਹ ਤੋਂ ਕੋਈ ਡਰ ਸਕਦਾ? ਇਹ ਮਤਲਬ ਇਹੀ ਤਾਂ ਗੱਲਾਂ, ਇਹ ਮਤਲਬ ਇੰਨਾ ਝੂਠ, ਮਤਲਬ ਘਟੀਆ ਤੋਂ ਘਟੀਆ ਗੱਲਾਂ ਕਰਕੇ ਵੀ ਜੇ ਤੁਹਾਡੇ ਵਰਗੇ ਪੱਤਰਕਾਰਾਂ 'ਤੇ ਵੀ ਇਸ ਗੱਲ ਦਾ ਅਸਰ ਹੋਵੇ, ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਵੀ ਇਹੀ ਗੱਲਾਂ ਝੂਠ, ਗਲਤ ਪ੍ਰਚਾਰ ਕਰਕੇ, ਗਲਤ ਇਲਜ਼ਾਮਬਾਜ਼ੀ ਕਰਕੇ, ਅਕਾਲੀਆਂ ਨੂੰ ਬਦਨਾਮ ਕਰਕੇ ਸੱਤਾ ਹਥਿਆਈ ਆ। ਅਤੇ ਅਸਲੀਅਤ ਕੀ ਆ? ਮਤਲਬ ਇਹ ਪਾਰਲੀਮੈਂਟ ਦਾ ਰਿਕਾਰਡ ਬੋਲਦਾ, ਪਾਰਲੀਮੈਂਟ ਦੀਆਂ ਕਿਤਾਬਾਂ ਰਿਕਾਰਡ ਛਪਦਾ। ਮੈਂ 101% ਕਹਿ ਸਕਦਾ ਵੀ ਜਿੰਨੇ ਟੋਟਲ ਪੰਜਾਬ ਦੇ MPs ਨੇ ਸਵਾਲ ਪੁੱਛੇ ਹੋਣੇ, ਡਿਬੇਟ 'ਚ ਹਿੱਸਾ ਲਿਆ ਹੋਏਗਾ, ਤੇ ਉਹ ਤੇ ਮੇਰਾ ਖਿਆਲ ਆ ਉਹਨਾਂ ਵਿੱਚੋਂ 70% ਮੇਰਾ ਹੋਏਗਾ।
ਤੁਸੀਂ ਕਰਤਾਰਪੁਰ ਲਾਂਘੇ ਤੇ ਪਿਛਲੇ ਸਾਲ ਹੀ ਬੋਲਤਾ ਸੀ, ਤੁਹਾਡਾ ਵਧੀਆ ਰਿਕਾਰਡ ਰਿਹਾ।
ਤੇ
ਜਦੋਂ ਮੈਂ ਪੜ੍ਹ ਰਿਹਾ ਸੀ ਤੁਹਾਡੇ ਬਾਰੇ, ਤੁਸੀਂ ਵਿਧਾਨ ਲੋਕ ਸਭਾ ਦੇ ਵਿੱਚ ਉਹ ਮੁੱਦੇ ਉਠਾਏ ਨੇ।
ਭਗਵੰਤ ਮਾਨ ਨੂੰ ਤਾਂ ਆਪਣੀ ਮਾਂ ਨੂੰ ਸਟੇਜ ਤੇ ਲਿਆਉਣਾ ਪਿਆ ਗਵਾਹੀ ਦੇ ਤੌਰ ਤੇ ਵੀ ਮੈਂ ਸ਼ਰਾਬ ਛੱਡ ਰਿਹਾ। ਜਿਹੜੇ ਲੀਡਰ, ਜਿਹੜੇ ਵਿਅਕਤੀ ਨੂੰ ਆਪਣੀ ਮਾਂ ਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਪਿਆ ਹੋਵੇ ਗਵਾਹੀ ਦੇ ਤੌਰ ਤੇ, ਔਰ ਜਿਹਦੀ ਸ਼ਰਾਬ ਛਡਾਉਣ ਵਾਸਤੇ ਮੁੱਖ ਮੰਤਰੀ ਦਿੱਲੀ ਦੇ ਨੂੰ ਸਟੇਜ ਤੇ ਆਣ ਕੇ ਆਉਣਾ ਪਿਆ ਹੋਵੇ, ਰੈਲੀ ਕਰਨੀ ਪਈ ਹੋਵੇ, ਉਹ ਤੇ ਕੌਣ ਡਰੂਗਾ?
ਆਮ ਆਦਮੀ ਪਾਰਟੀ ਦਾ ਕੀ ਸਟੇਟਸ ਮੰਨਦੇ ਹੋ ਪੰਜਾਬ ਦੇ ਵਿੱਚ ਇਸ ਟਾਈਮ?
ਆਮ ਆਦਮੀ ਪਾਰਟੀ ਦਾ ਤਾਂ ਹੁਣ ਸਟੇਟ ਤੋਂ ਤਾਂ ਆਪੇ ਜੁੱਤੋ ਜੁੱਤੀ ਹੋ ਰਹੇ ਨੇ, ਜੁੰਡੋ ਜੁੰਡੀ ਹੋ ਰਹੇ ਨੇ, ਇੱਕ ਦੂਜੇ ਨੂੰ ਗਾਲੀ ਗਲੋਚ ਹੋ ਰਹੇ ਨੇ, ਇੱਕ ਦੂਜੇ ਦੇ ਪਰਦੇ ਫਰੋਲ ਰਹੇ ਨੇ। ਆਮ ਆਦਮੀ ਪਾਰਟੀ ਦਾ ਤਾਂ ਵਜੂਦ ਜਿਵੇਂ ਤਿੱਲਾ ਤਿੱਲਾ ਝਾੜੂ ਖਿੰਡ ਗਿਆ, ਉਹਦਾ ਵਜੂਦ ਕੀ ਰਹਿਣਾ ਸੀ? ਕਿਉਂਕਿ ਉਹਦਾ ਨਾ ਕੋਈ ਪਿਛੋਕੜ, ਨਾ ਕੋਈ ਸਿਧਾਂਤ, ਨਾ ਉਹਨਾਂ ਦੀ ਕੰਟਰੀਬਿਊਸ਼ਨ, ਕੇਵਲ ਚੁਟਕਲੇ ਬਣਾ ਕੇ, ਕੇਵਲ ਝੂਠ ਬਣਾ ਕੇ, ਵਿਅੰਗਬਾਜ਼ੀ ਕਰਕੇ, ਮਤਲਬ ਤਮਾਸ਼ੇ ਸਟੇਜਾਂ 'ਤੇ ਬਾਂਦਰ ਟਪੂਸੀਆਂ ਮਾਰ ਕੇ ਨੇਤਾ ਬਣ ਗਏ ਤੇ ਵਕਤ ਦੀਆਂ ਗੱਲਾਂ ਸੀ, ਤੇ ਹੁਣ ਉਹਨਾਂ ਦੇ ਪੱਲੇ ਕੀ ਹੈ? ਕੁਛ ਨਹੀਂ।
ਤੁਹਾਡੇ ਖਿਲਾਫ ਲੋਕ ਸਭਾ ਸੀਟ ਦੇ ਵਿੱਚ ਕਾਫੀ ਨਾਮ ਆ ਰਹੇ ਨੇ, ਜਿੱਦਾਂ ਪਿਛਲੀ ਵਾਰ ਅੰਬਿਕਾ ਸੋਨੀ ਨਾਲ ਤਾਂ ਤੁਸੀਂ ਮੁਕਾਬਲਾ ਜਿੱਤ ਹੀ ਲਿਆ ਸੀ। ਕੀ ਸਟੇਟਸ ਲੱਗਦਾ ਤੁਹਾਨੂੰ ਆਪਣਾ ਆਪਣੀ ਲੋਕ ਸਭਾ ਸੀਟ ਤੇ?
ਦੇਖੋ, ਗੱਲ ਇਹ ਆ ਵੀ ਮੇਰੇ ਮੁਕਾਬਲੇ ਕਾਂਗਰਸ ਨੇ ਇੱਕ ਫੈਸਲਾ ਕੀਤਾ ਪਿਛਲੀਆਂ ਚੋਣਾਂ 'ਚ ਵੀ ਵੱਡੀ ਤੋਂ ਵੱਡੀਆਂ ਤੋਪਾਂ ਕਾਂਗਰਸ ਨੇ ਬੀੜਤੀਆਂ ਜੀ ਪੰਜਾਬ 'ਚ। ਉਹਨਾਂ ਤੋਪਾਂ ਵਿੱਚੋਂ ਅੰਬਿਕਾ ਸੋਨੀ ਵੀ ਤੋਪ ਸੀ ਤੇ ਉਹ ਵੀ ਮੇਰੇ ਕੋਲੋਂ ਹਾਰ ਕੇ ਗਈ। ਕੈਪਟਨ ਅਮਰਿੰਦਰ ਸਿੰਘ ਤੋਂ ਵੱਡੀ ਤੋਪ ਨਹੀਂ ਕਾਂਗਰਸ ਕੋਲ, ਮੈਂ ਉਹ ਵੀ ਹਰਾਇਆ। ਤੇ ਕੁਦਰਤੀ ਤੌਰ 'ਤੇ ਮੇਰਾ ਜ਼ਿੰਦਗੀ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਵਾਹ ਜਿਹੜਾ ਹੈ ਕਾਂਗਰਸੀਆਂ ਨਾਲ ਵੱਡੇ ਲੀਡਰਾਂ ਨਾਲੇ ਪੈਂਦਾ ਰਿਹਾ। ਹੁਣ ਜਿਹਨੂੰ ਮਰਜ਼ੀ ਲਿਆਉਣ, ਚੋਣ ਤਾਂ ਲਿਆਉਣਾ ਹੀ ਲਿਆਉਣਾ, ਕਿਸੇ ਨੂੰ ਵੀ ਆਵੇ। ਤੇ ਅਸੀਂ ਆਪਣੇ ਕੰਮ ਦੇ ਸਿਰ 'ਤੇ, ਆਪਣੀ ਪਰਫਾਰਮੈਂਸ ਦੇ ਸਿਰ 'ਤੇ, ਅਸੀਂ ਆਪਣੇ ਵੋਟਰਾਂ ਪ੍ਰਤੀ ਇਮਾਨਦਾਰੀ ਨਾਲ ਸੁਹਿਰਦਤਾ ਦੇ ਤੌਰ 'ਤੇ ਜਿਹੜੀ ਸੇਵਾ ਕੀਤੀ ਆ, ਉਹਦੇ ਸਿਰ 'ਤੇ ਚੋਣ ਲੜਾਂਗੇ।
ਪਾਰਟੀ ਬਾਜੀ ਤੋਂ ਹਟ ਕੇ ਤੁਸੀਂ ਇੱਕ ਸਮਝਦਾਰ ਲੀਡਰ ਹੋ, ਤੁਹਾਡਾ ਜਿਹੜਾ ਰਿਕਾਰਡ ਵੀ ਰਿਹਾ ਉਹ ਵੀ ਚੰਗਾ, ਕਿਉਂਕਿ ਅਕਾਲੀ ਦਲ ਪਾਰਟੀ ਦਾ ਜਿਹੜਾ ਸਿਧਾਂਤ ਪਹਿਲਾਂ ਹੁੰਦੇ ਸੀ, ਹਾਲਾਂਕਿ ਉਹਨਾਂ ਸਿਧਾਂਤਾਂ ਤੇ ਲੋਕਾਂ ਦੇ ਕਹਿਣ ਅਨੁਸਾਰ ਉਹ ਹੁਣ ਨਹੀਂ ਖੜੀ ਹੈ, ਪਰ ਤੁਹਾਡਾ ਚੰਗਾ ਯੋਗਦਾਨ ਰਿਹਾ। ਕਰਤਾਰਪੁਰ ਲਾਂਘਾ ਪਿੱਛੇ ਪਾਸ ਹੋਇਆ, ਸਿੱਖਾਂ ਵਾਸਤੇ ਬੜੀ ਵਧੀਆ ਖਬਰ ਸੀ। ਨਵਜੋਤ ਸਿੰਘ ਸਿੱਧੂ ਦਾ ਨੂੰ ਕੁਛ ਕ੍ਰੈਡਿਟ ਦਿਓਗੇ ਉਹਦੇ ਬਾਰੇ?
ਦੇਖੋ, ਜਿਹਦੀ ਵੀ ਕੰਟਰੀਬਿਊਸ਼ਨ ਆ ਉਹ ਕ੍ਰੈਡਿਟ ਦਾ ਹੱਕਦਾਰ ਹੈ ਹੀ ਆ। ਵੈਸੇ ਕੋਈ ਕ੍ਰੈਡਿਟ ਲੈਣ ਲਈ ਨਹੀਂ ਕੰਮ ਕਰਦੇ। ਜਦੋਂ ਵੀ ਕੋਈ ਰਾਜਨੀਤਿਕ ਲੋਕ ਕਿਸੇ ਗੱਲ ਦੀ ਆਵਾਜ਼ ਉਠਾਉਂਦੇ ਨੇ, ਉਹਨਾਂ ਦੀ ਕੋਸ਼ਿਸ਼ ਇਮਾਨਦਾਰੀ ਨਾਲ ਹੁੰਦੀ ਹੈ ਵੀ ਇਹ ਕੰਮ ਸਿਰੇ ਚੜ੍ਹੇ।
ਬਿਲਕੁਲ।
ਔਰ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਮਤਲਬ sharomani akali dal ਨੇ ਵੀ ਜ਼ੋਰ ਲਾਇਆ, ਅਸੀਂ ਵੀ ਲੋਕ ਸਭਾ ਵਿੱਚ ਆਵਾਜ਼ ਉਠਾਉਂਦੇ ਰਹੇ, ਪ੍ਰਧਾਨ ਮੰਤਰੀ ਜੀ ਨੂੰ ਮਿਲ ਕੇ ਵੀ ਗੱਲ ਕਰਦੇ ਰਹੇ, ਸਮੇਂ-ਸਮੇਂ 'ਤੇ ਡੈਪੂਟੇਸ਼ਨ ਲੈ ਕੇ ਵੀ ਜਾਂਦੇ ਰਹੇ, ਅਤੇ ਸਾਨੂੰ ਨਵਜੋਤ ਸਿੰਘ ਸਿੱਧੂ ਨੇ ਵੀ ਉੱਥੇ ਜਾ ਕੇ ਆਵਾਜ਼ ਉਠਾਈ। ਜਿਹਨੇ ਜਿਹਨੇ ਵੀ ਹਿੱਸਾ ਪਾਇਆ ਉਹਦਾ ਅਸੀਂ ਸਵਾਗਤ ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਚੰਗੀ ਗੱਲ ਆ।
ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿਹੜਾ ਹੁਣ ਤੋਂ ਪ੍ਰਚਾਰ ਜਿਹੜਾ ਇਲਾਕਿਆਂ ਦੇ ਵਿੱਚ ਸ਼ੁਰੂ ਹੋ ਗਿਆ ਤੇ ਤੁਸੀਂ ਵੀ ਲਗਾਤਾਰ ਮੀਟਿੰਗਾਂ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਵੀ ਤੁਸੀਂ ਐਕਟਿਵ ਹੋ, ਕਾਫੀ ਲੋਕ ਤੁਹਾਡੇ ਨਾਲ ਜੁੜ ਰਹੇ ਨੇ, ਪੰਜਾਬ ਦੇ ਵਿੱਚ ਕਾਫੀ ਲੋਕ ਅਕਾਲੀ ਦਲ ਨਾਲ ਟੁੱਟ ਰਹੇ ਨੇ, ਹਰ ਜਗ੍ਹਾ ਤੇ ਪੰਜਾਬ ਦੇ ਵਿੱਚ ਸਿਆਸਤ ਹੈ, ਪਰ ਇਸ ਵਾਰੀ ਲੋਕਾਂ ਦੇ ਵਿੱਚ ਇੰਟਰਸਟ ਬਹੁਤ ਜ਼ਿਆਦਾ ਹੈ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ। ਤਾਂ ਅਸੀਂ ਦੁਆ ਕਰਦੇ ਹਾਂ ਵੀ ਤੁਸੀਂ ਵੀ ਆਪਣੀ ਵਧੀਆ ਆਉਣ ਵਾਲੀ ਲੋਕ ਸਭਾ ਦੇ ਵਿੱਚ ਤੁਹਾਡੀ ਪਰਫਾਰਮੈਂਸ ਵੀ ਵਧੀਆ ਰਹੇ ਤੇ ਤੁਸੀਂ ਪੰਜਾਬ ਦੇ ਮੁੱਦੇ ਇੱਦਾਂ ਹੀ ਪਾਰਲੀਮੈਂਟ ਦੇ ਵਿੱਚ ਉਠਾਉਂਦੇ ਰਹੋ। ਚੰਦੂਮਾਜਰਾ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ interview ਲਈ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, ਮਿਹਰਬਾਨੀ।
ਸੋ ਇਹ ਸਨ ਜੀ prem singh chandumajra, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕ ਸਭਾ ਇਲੈਕਸ਼ਨ ਦੇ ਵਿੱਚੋਂ ਉਹਨਾਂ ਦੀ ਸੀਟ ਇਸ ਵਾਰ ਵੀ ਬਹੁਤ ਸਟਰੋਂਗ ਹੈ ਤੇ ਉਹ ਕੋਈ ਵੀ ਕਾਂਗਰਸੀ ਉਮੀਦਵਾਰ ਉਹਨਾਂ ਦੇ ਖਿਲਾਫ, ਚਾਹੇ ਉਹ ਕਾਂਗਰਸ ਦਾ ਸੀਨੀਅਰ ਉਮੀਦਵਾਰ ਕਿਉਂ ਨਾ ਹੋਵੇ, ਕੋਈ ਵੀ ਉਮੀਦਵਾਰ ਉਹਨਾਂ ਦੇ ਖਿਲਾਫ ਖੜ੍ਹਾ ਕਰ ਦਿੱਤਾ ਜਾਵੇ, ਉਸ ਨੂੰ ਹਰਾਉਣਗੇ ਜ਼ਰੂਰ। ਹੁਣ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੀ ਰਿਜ਼ਲਟ ਆਉਂਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਸੋ ਮੈਨੂੰ gurpal singh brar ਨੂੰ ਦਿਓ ਇਜਾਜ਼ਤ, ਧੰਨਵਾਦ।